ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਏਗੀ। ਕਿਹੜੀਆਂ-ਕਿਹੜੀਆਂ ਸੁਰਖੀਆਂ ਨੇ, ਇੱਕ ਵਾਰੀ ਉਹਨਾਂ ਤੇ ਝਾਤ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀ ਜਾਏਗੀ ਰੱਖਿਆ ਮੰਤਰਾਲੇ ਦੀ। ਪੰਜਾਬ ਸਰਕਾਰ ਦੇ ਸਾਰੇ ਦੋਸ਼ਾਂ ਦਾ ਜਵਾਬ ਦਿੰਦੇ ਹੋਏ ਰੱਖਿਆ ਮੰਤਰਾਲੇ ਦੇ ਵੱਲੋਂ ਇੱਕ ਵੱਡਾ ਬਿਆਨ ਹੈ ਉਹ ਸਾਹਮਣੇ ਆਇਆ, ਉਹਦੇ ਬਾਬਤ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀ ਜਾਏਗੀ ਰੱਖਿਆ ਮੰਤਰਾਲੇ ਦੇ ਬਿਆਨ ਤੋਂ ਬਾਅਦ ਫਸ ਰਹੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਤੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਬਾਰੇ, ਤੇ ਆਖਰ ਦੇ ਵਿੱਚ ਗੱਲ ਕਰਾਂਗੇ ਕਾਂਗਰਸ ਦੇ ਉਹ ਲੀਡਰ ਦੀ ਜਿਹਦੇ ਤੇ ਦੋਸ਼ ਲੱਗ ਰਿਹਾ ਹੈ ਕਿ ਉਹਨੇ ਪਾਰਟੀ ਦੇ ਨਾਲ ਗਦਾਰੀ ਕਰ ਲਈ ਹੈ। ਇਹਨਾਂ ਸਾਰੀਆਂ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਏਗੀ ਤੇ ਚਰਚਾ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਵਿਵੇਕ ਜੀ, ਇਹ ਜਿਹੜਾ ਹੁਣ ਰੱਖਿਆ ਮੰਤਰਾਲੇ ਦੇ ਵੱਲੋਂ ਬਿਆਨ ਦਿੱਤਾ ਗਿਆ, ਜਿਹੜਾ ਜਵਾਬ ਦੇ ਵਿੱਚ ਬਿਆਨ ਭੇਜਿਆ ਗਿਆ, ਉਹ ਬਿਆਨ ਦੇ ਉੱਤੇ ਨਜ਼ਰ ਮਰਵਾ ਦਿਓ ਕਿ ਉਹਦੇ 'ਚ ਆਖਰ ਹੈ ਕੀ ਹੈ।
ਜੀ। ਹੂੰ
ਇਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਲੀਡਰਾਂ ਦੀ ਜਿਹੜੇ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਏ ਇਸ ਬਿਆਨ ਤੋਂ ਬਾਅਦ 'ਚ।
ਇੰਦਰ, ਆ ਦੋ ਪੇਜਾਂ ਦਾ ਲੈਟਰ ਹੈ, ਪ੍ਰੈਸ ਰਿਲੀਜ਼ ਹੈ।
ਜੀ
ਇਹ ਲੈਟਰ, ਇਹ ਪ੍ਰੈਸ ਰਿਲੀਜ਼ ਜਿਹੜਾ ਮੀਡੀਆ ਦੇ ਲਈ ਕੱਢਿਆ ਗਿਆ ਸੀ ਤੇ ਇੱਕ ਲੈਟਰ ਜਿਹੜਾ ਅਫੀਸ਼ੀਅਲ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਕੋਲ ਭੇਜਿਆ ਗਿਆ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਟਵੀਟ ਕਰਕੇ ਸਾਂਝਾ ਵੀ ਕਰਤਾ ਪੰਜਾਬ ਦੀ ਜਨਤਾ ਦੇ ਨਾਲ।
ਜੀ।
ਸੋ ਟੋਟਲ ਜੇ ਤੁਸੀਂ ਇਹ ਲੈਟਰ ਦੇਖੋਗੇ ਇੰਦਰ, ਇਸ ਦੇ ਵਿੱਚ ਕੁਝ ਅੱਠ ਪੁਆਇੰਟਸ ਨੇ, ਪਰ ਇਹਨੂੰ ਜਿਹੜਾ ਕੋਟ ਕੀਤਾ ਗਿਆ ਹੈ, ਪਹਿਲਾ, ਦੂਜਾ, ਤੀਜਾ ਤੇ ਚੌਥਾ, ਤੇ ਚੌਥੇ ਨੂੰ ਤੋੜ ਕੇ ਫਿਰ ਚੌਥਾ ਇੱਕ, ਚੌਥਾ ਦੋ, ਫਿਰ ਪੰਜਵਾਂ ਤੇ ਫਿਰ ਛੇਵਾਂ।
ਹੂੰ ਜੀ ਜੀ।
ਸੋ ਛੇ ਪੁਆਇੰਟਸ ਦੀ ਜਿਹੜੀ ਇੱਕ ਆਪਣੀ ਗੱਲ ਉਹ ਭੇਜੀ ਗਈ ਹੈ ਰੱਖਿਆ ਮੰਤਰਾਲੇ ਦੇ ਵੱਲੋਂ।
ਹੂੰ
ਸੋ ਜਿਹੜਾ ਇਸ ਪੂਰਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਜਿਹੜਾ ਪੰਜਾਬ ਦੀ ਝਾਕੀ ਰਿਜੈਕਟ ਕੀਤੀ ਗਈ ਉਹਦੇ ਕਾਰਨ ਕੀ ਨੇ।
ਹੂੰ
ਸੋ ਜੇਕਰ ਆਪਾਂ ਪਹਿਲੇ ਪੈਰੇ ਤੇ ਝਾਤ ਮਾਰੀਏ ਤਾਂ ਉਹਨਾਂ ਨੇ ਪਹਿਲੇ ਪੈਰੇ ਦੇ ਉੱਤੇ ਜਿਹੜਾ ਪ੍ਰੈਸ ਰਿਲੀਜ਼ ਦੇ ਵਿੱਚ ਲਿਖਿਆ, ਉਹਨਾਂ ਨੇ ਇਹ ਲਿਖਿਆ ਹੈ ਕਿ ਜਿਹੜੀਆਂ ਵੀ ਨਿਊਜ਼ਪੇਪਰ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਜਾ ਰਹੀਆਂ ਨੇ, ਸੋ ਉਹਨੂੰ ਲੈ ਕੇ ਅਸੀਂ ਕਲੈਰੀਫਿਕੇਸ਼ਨ ਦੇ ਰਹੇ ਹਾਂ ਕਿ ਕੀ ਕੀ ਕਾਰਨ ਨੇ, ਕਿਉਂਕਿ ਨਿਊਜ਼ਪੇਪਰਸ ਜਿਹੜਾ ਨੇ ਉਹ ਇੱਕ ਪੱਖ ਦਿਖਾ ਰਹੇ ਨੇ।
ਜੀ ਹੂੰ ਜੀ।
ਸੋ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਦੂਸਰਾ ਪੁਆਇੰਟ ਚੱਕਿਆ, ਉਹਨਾਂ ਦੇ ਵਿੱਚ ਉਹਨਾਂ ਨੇ ਦੇਖੋ ਤੁਸੀਂ ਇੱਥੇ ਮੈਂਸ਼ਨ ਕਰ ਰਿਹਾ ਵੀ ਹੈ ਵੈਸਟ ਬੰਗਾਲਸ, ਸੋ ਆਹ ਲਿਖਿਆ ਵੈਸਟ ਬੰਗਾਲ।
ਹੂੰ ਜੀ
ਸੋ ਉਹਨਾਂ ਨੇ ਵੈਸਟ ਬੰਗਾਲ ਦੀ ਵੀ ਗੱਲ ਕੀਤੀ ਹੈ ਪੰਜਾਬ ਦੇ ਨਾਲ ਨਾਲ ਵੈਸਟ ਬੰਗਾਲ ਲਿਖ ਕੇ ਫਿਰ ਉਹਨਾਂ ਨੇ ਨੀਚੇ ਇੱਕ ਲਾਈਨ ਲਿਖੀ ਹੈ, "Hence their criticism of not being selected this year is not objective and unfounded."
ਹੂੰ ਜੀ ਹੂੰ
ਉਹਨਾਂ ਨੇ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਇਲਜ਼ਾਮ ਦਰਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੇ ਪੂਰੇ ਇਲਜ਼ਾਮ ਦਰਾਜ਼ੀ ਨੂੰ ਜਿਹੜਾ ਆ ਬੇਬੁਨਿਆਦ ਦੱਸਿਆ ਤੇ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਿਰਫ ਇਸ ਦੇ ਉੱਤੇ ਜਿਹੜਾ ਹੈ ਸਿਆਸਤ ਚੱਲ ਰਹੀ ਹੈ ਪੰਜਾਬ ਦੇ ਵਿੱਚ, ਸੋ ਅਜਿਹਾ ਕੁਝ ਨਹੀਂ। ਉਹਨਾਂ ਨੇ ਜਿਹੜਾ ਤੀਸਰੇ ਪੈਰੇ ਦੇ ਵਿੱਚ ਲਿਖਿਆ ਹੈ ਕਿ ਉਹੀ ਚੀਜ਼ਾਂ ਜਿਹੜੀਆਂ ਸੁਨੀਲ ਜਾਖੜ ਹੋਰੀ ਦੁਹਰਾ ਕੇ ਗਏ ਸੀਗੇ ਕਿ ਵੀਹ ਸਟੇਟਸ ਨੇ ਇਸ ਵਾਰ ਵੀਹ ਝਾਕੀਆਂ ਕੱਢਾਂਗੇ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹ ਤੀਹ ਸਟੇਟਸ ਗਿਣਾ ਰਹੇ ਨੇ ਇਸ ਦੇ ਅਕੋਰਡਿੰਗ।
ਇਸ ਦੇ ਵਿੱਚ ਵੀ ਤੀਹ ਸਟੇਟਸ ਦਾ ਜ਼ਿਕਰ ਕੀਤਾ ਗਿਆ, ਤੀਹ ਸਟੇਟਸ ਦਾ ਤੇ ਨਾਲ ਯੂਟੀਜ਼ ਦਾ ਨੌ ਦਸ, ਤੇ ਉਹਨਾਂ ਨੇ ਕਿਹਾ ਕਿ ਚਾਲੀ ਪੰਜਾਹ ਝਾਕੀਆਂ ਕੱਢਣੀਆਂ ਪੋਸੀਬਲ ਨਹੀਂ ਹੁੰਦੀਆਂ, ਸੋ ਅਸੀਂ ਪੰਦਰਾਂ ਵੀਹ ਝਾਕੀਆਂ ਲੈਂਦੇ ਹਾਂ।
ਹੂੰ
ਸੋ ਇਸ ਵਾਰ ਪੰਜਾਬ ਤੇ ਬੰਗਾਲ ਦੇ ਲਈ ਇਹ ਲੈਟਰ ਕੱਢਿਆ ਗਿਆ ਹੈ ਤੇ ਲੈਟਰ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਤਿੰਨ ਪੜਾਅ ਪਾਰ ਕਰ ਗਈ ਸੀ ਪੰਜਾਬ ਦੀ ਝਾਕੀ, ਚੌਥੇ ਪੜਾਅ ਦੇ ਵਿੱਚ ਥੀਮ ਮੈਚ ਨਹੀਂ ਹੋਇਆ।
ਹੂੰ
ਤੇ ਹੁਣ ਮੈਂ ਇੱਕ ਹੋਰ ਦੋ ਤਿੰਨ ਚੀਜ਼ਾਂ ਲੈ ਕੇ ਆਇਆ ਇੰਦਰ, ਸੋ ਹੁਣ ਆਹ ਕਾਗਜ਼ਾਂ ਨੂੰ ਆਪਾਂ ਸਾਈਡ ਤੇ ਰੱਖਦੇ ਹਾਂ, ਉਹ ਚੀਜ਼ਾਂ ਚੱਕਦੇ ਹਾਂ ਕਿ ਉਹਨਾਂ ਨੇ ਜਿਹੜੇ ਥੀਮ ਦਿੱਤੇ ਸੀ ਇਸ ਵਾਰ, ਉਹ ਤਿੰਨ ਥੀਮ ਸੀਗੇ।
ਜੀ ਜੀ ਬਿਲਕੁਲ। ਹੂੰ ਜੀ।
ਇੱਕ ਸੀਗੇ ਸ਼ਹਾਦਤਾਂ ਦਾ, ਦੂਸਰਾ ਸੀ ਵੂਮਨ ਐਮਪਾਵਰਮੈਂਟ ਦਾ, ਤੀਸਰਾ ਸੀ ਕਲਚਰ।
ਹੂੰ ਹੂੰ
ਸੋ ਆਹ ਤਿੰਨ ਝਾਕੀਆਂ ਨੇ। ਆ ਪਹਿਲੀ ਝਾਕੀ ਸੀਗੀ ਜਿਸ ਦੇ ਵਿੱਚ ਸ਼ਹੀਦਾਂ ਨੂੰ ਦਿਖਾਇਆ ਗਿਆ ਸੀਗਾ। ਮੋਹਰੇ ਤੁਸੀਂ ਦੇਖ ਲਓ ਲਾਲਾ ਲਾਜਪਤ ਰਾਏ, ਊਧਮ ਸਿੰਘ ਵਗੈਰਾ ਉਹਨਾਂ ਦੀਆਂ ਤਸਵੀਰਾਂ ਨੇ। ਉਸ ਤੋਂ ਬਾਅਦ ਸ਼ਹੀਦ ਆਜ਼ਮ ਭਗਤ ਸਿੰਘ ਨੇ। ਸੋ ਦੂਸਰੇ ਦੇ ਵਿੱਚ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਨੇ ਤੇ ਉਸ ਤੋਂ ਬਾਅਦ ਬਾਕੀ ਦੀਆਂ ਝਾਕੀਆਂ ਨੇ।
ਹੂੰ
ਇਹ ਤਾਂ ਹੋ ਗਈ ਪੰਜਾਬ ਦੇ ਸ਼ਹੀਦਾਂ ਦੀ ਝਾਕੀ।
ਜੀ।
ਸੋ ਉਸ ਤੋਂ ਬਾਅਦ ਜੇ ਆਪਾਂ ਆ ਜਾਈਏ ਪੰਜਾਬ ਦੇ ਕਲਚਰ ਦੇ ਉੱਤੇ, ਸੋ ਆ ਪੰਜਾਬ ਦੇ ਕਲਚਰ ਦੀਆਂ ਝਾਕੀਆਂ ਸੀਗੀਆਂ ਜਿਸ ਦੇ ਵਿੱਚ ਕੁੜੀ ਚਰਖਾ ਕੱਤ ਰਹੀ ਹੈ ਜਾਂ ਉਹ ਕੀ ਕਹਿੰਦੇ ਉਹਨਾਂ ਨੂੰ ਸਿਲਾਈ ਕਰ ਰਹੀ ਹੈ, ਕਢਾਈ ਕਰ ਰਹੀ ਹੈ।
ਹੂੰ ਜੀ।
ਉਸ ਤੋਂ ਬਾਅਦ ਵਿੱਚ ਪੀਂਘਾਂ ਝੂਟ ਰਹੀਆਂ ਨੇ, ਫਿਰ ਕਲਚਰ ਦੁਹਰਾਇਆ ਗਿਆ, ਲੰਗਰ ਪ੍ਰਥਾ ਆ ਗਈ। ਸੋ ਇੱਧਰ ਵੀ ਪਹਿਲਾਂ ਭੰਗੜਾ ਦਿਖਾਇਆ ਗਿਆ ਤੇ ਸਾਡੇ ਜਿਹੜੇ ਲੋਕ ਸਾਜ਼ ਨੇ ਉਹ ਦਿਖਾਏ ਗਏ।
ਲੋਕ ਨਾਚ ਜੀ।
ਫਿਰ ਇਹਦੇ ਵਿੱਚ ਵੀ ਲੰਗਰ ਤੇ ਉਹ ਸਾਰੀ ਸੰਗਤ ਵਾਲੀ ਪੰਗਤ ਵਾਲਾ ਜਿਹੜਾ ਸਿਸਟਮ ਉਹ ਦਿਖਾਇਆ ਗਿਆ, ਲੱਸੀ ਰਿੜਕਦੀ ਕੁੜੀ ਦਿਖਾਈ ਗਈ ਹੈ। ਸੋ ਉਸ ਤੋਂ ਬਾਅਦ ਤੀਸਰੀ ਫੋਟੋ ਮੈਨੂੰ ਮਾਈ ਭਾਗੋ ਜੀ ਵਾਲੀ ਮਿਲੀ ਨਹੀਂ ਸੀ, ਸੋ ਇੱਕ ਪ੍ਰੈਸ ਵਾਲੀ ਇਹ ਛੋਟੀ ਜਿਹੀ ਫੋਟੋ ਹੈ। ਇਸ ਦੇ ਵਿੱਚ ਤੁਸੀਂ ਦੇਖੋਗੇ ਕਿ ਸਟਾਰਟਿੰਗ ਦੇ ਵਿੱਚ ਮਾਈ ਭਾਗੋ ਦੀ ਮੂਰਤੀ ਹੈ ਵੱਡੀ, ਸੋ ਜਿਸ ਦੇ ਵਿੱਚ ਉਹਨਾਂ ਨੂੰ ਉੱਤੇ ਘੋੜੇ ਦੇ ਉੱਤੇ ਸਵਾਰ ਨੇ।
ਫੋ ਜੀ ਹਾਂ, ਉਹਨਾਂ ਦੀ ਇੱਕ ਫੋਟੋ ਲੱਗੀ
ਉਸ ਤੋਂ ਬਾਅਦ ਫਿਰ ਆ ਜਾਈਏ ਤਾਂ ਅੱਗੇ ਮਾਈ ਭਾਗੋ ਅਕੈਡਮੀ ਜਿਹੜੀ ਹੈ, ਕਮਾਂਡੋ ਅਕੈਡਮੀ, ਉਹਦੇ ਵਿਦਿਆਰਥਣਾਂ ਜਿਹੜੀਆਂ ਨੇ ਉਹ ਆਪਣੀ ਪਰਫਾਰਮੈਂਸ ਦੇ ਰਹੀਆਂ ਨੇ।
ਜੀ।
ਸੋ ਇਸ ਤਰੀਕੇ ਦੀਆਂ ਤਿੰਨ ਝਾਕੀਆਂ ਜਿਹੜੀਆਂ ਨੇ ਤਿਆਰ ਕਰਕੇ ਭੇਜੀਆਂ ਨੇ।
ਹੂੰ
ਸੋ ਹੁਣ ਦੇਖੋ ਪੰਜਾਬ ਦੇ ਬਹੁਤ ਸਾਰੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਪੰਜਾਬ ਵਾਸੀਆਂ ਨਾਲ ਦਿੱਲੀ ਜਾਂ ਫਿਰ ਖਾਸ ਕਰਕੇ ਕਹਿ ਲਈਏ ਕੇਂਦਰ, ਚਾਹੇ ਕੋਈ ਵੀ ਸਰਕਾਰ ਹੋਵੇ, ਉਹ ਵਿਤਕਰਾ ਕਰਦੀ ਹੈ।
ਹੂੰ ਜੀ।
ਸੋ ਹੁਣ ਵਿਤਕਰੇ ਦੀਆਂ ਤਸਵੀਰਾਂ ਮੈਂ ਕੁਝ ਹੋਰ ਵੀ ਲੈ ਕੇ ਆਇਆ। ਇਹ ਝਾਕੀ ਤੁਸੀਂ ਦੇਖੋ, ਇਹ ਝਾਕੀ ਜੰਮੂ ਕਸ਼ਮੀਰ ਦੀ ਝਾਕੀ ਹੈ ਜਿਹੜੀ ਛੱਬੀ ਜਨਵਰੀ ਨੂੰ ਇੰਦਰ ਚੱਲਣੀ ਹੈ, ਇਸ ਦੇ ਜਿਹੜੀ ਐਕਸੈਪਟ ਹੋਈ ਹੈ।
ਜੀ, ਜਿਹੜੀ ਐਕਸੈਪਟ ਹੋਈ ਹੈ। ਹੂੰ
ਸੋ ਇਹ ਡਿਜ਼ਾਈਨ ਜਿਹੜੇ ਨਹੀਂ, ਇਹ ਦੋ ਡਿਜ਼ਾਈਨ ਭੇਜੇ ਨੇ, ਇਹਨਾਂ ਦੇ ਵਿੱਚੋਂ ਇੱਕ ਐਕਸੈਪਟ ਹੋਏਗੀ। ਸੋ ਇਹ ਪਹਿਲਾਂ ਹੀ ਡਿਸਪਲੇ ਕਰ ਦਿੰਦੇ ਨੇ, ਹਾਲਾਂਕਿ ਪਤਾ ਹਜੇ ਕਿਸੇ ਨੂੰ ਵੀ ਨਹੀਂ ਕਿ ਕਿਹੜੀ ਝਾਕੀ ਫਾਈਨਲ ਹੈ, ਪਰ ਆ ਦੋ ਜਿਹੜੇ ਡਿਜ਼ਾਈਨ ਫਾਈਨਲ ਉਹਨਾਂ ਨੇ ਕੀਤੇ ਨੇ ਉਹ ਹੈ ਤਸਵੀਰ।
ਜੀ। ਹੂੰ ਬਿਲਕੁਲ। ਹੂੰ
ਪਹਿਲੀ ਝਾਕੀ ਦੇ ਵਿੱਚ ਤੁਸੀਂ ਦੇਖੋ ਦੇਖੋਗੇ ਤੇ ਕਸ਼ਮੀਰ ਦੇ ਲਿਬਾਸ ਦੇ ਵਿੱਚ ਕੁੜੀਆਂ ਨੇ, That mean woman empowerment.
ਜੀ ਬਿਲਕੁਲ। ਹੂੰ
ਉਸ ਤੋਂ ਅੱਗੇ ਆ ਜਾਓ ਫਿਰ ਕਸ਼ਮੀਰ ਦਾ ਕਲਚਰ, ਕਲਚਰ ਤਾਂ ਸਾਡਾ ਵੀ ਦਿਖਾਇਆ ਸੀ, ਵੂਮਨ ਇੰਪਾਵਰਮੈਂਟ ਅਸੀਂ ਵੀ ਦਿਖਾਇਆ ਸੀ।
ਹੂੰ ਉਹੀ ਸੇਮ ਟੂ ਸੇਮ, ਹਾਂ ਬਿਲਕੁਲ।
ਸੋ ਇਹਦੇ ਵਿੱਚ ਰਿਜੈਕਟ ਕਰਨ ਵਾਲੀ ਕੀ ਗੱਲ ਸੀ?
ਹੂੰ
ਸੋ ਉਸ ਤੋਂ ਬਾਅਦ ਥੱਲੇ ਆ ਜਾਓ ਤੇ ਥੱਲੇ ਫਿਰ ਜਿਹੜੀ ਦੂਸਰੀ ਝਾਕੀ ਦੀ ਜੇ ਆਪਾਂ ਗੱਲ ਕਰੀਏ ਕਿ ਚਲੋ ਜੇ ਵਾਲੀ ਰਿਜੈਕਟ ਹੋ ਗਈ ਤਾਂ ਆਹ ਵਾਲੀ ਚੀਜ਼ ਸਿਲੈਕਟ ਹੋਈ ਹੈ ਜਿਹੜੀ ਅਫੀਸ਼ੀਅਲ ਪੇਜ ਤੇ ਪਈ ਵੀ ਹੈ।
ਹੂੰ
ਇਸ ਦੇ ਵਿੱਚ ਵੀ ਪਹਿਲਾਂ ਜਿਹੜੀਆਂ ਉੱਥੇ ਦੀਆਂ ਸਮਾਰਕਾਂ ਨੇ ਮਸ਼ਹੂਰ ਉਹ ਦਿਖਾਈਆਂ ਗਈਆਂ ਨੇ। ਫਿਰ ਇੱਥੇ ਵੀ ਤੁਸੀਂ ਦੇਖੋ ਕਿ ਕੁੜੀਆਂ ਬਣੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਉਹਨਾਂ ਦਾ ਲੋਕ ਨਾਚ ਹੈ, ਸੱਭਿਆਚਾਰ ਪ੍ਰੈਜ਼ੈਂਟ ਕਰ ਰਿਹਾ, ਉਹ ਤਾਂ ਅਸੀਂ ਵੀ ਕਰ ਰਹੇ ਸੀ।
ਹੂੰ ਜੀ ਜੀ ਬਿਲਕੁਲ।
ਇਹ ਤੇ ਥੀਮ ਦੇ ਅਕੋਰਡਿੰਗ, ਜੇ ਇਹ ਅਕੋਰਡਿੰਗ ਹੈ ਤੇ ਫਿਰ ਪੰਜਾਬ ਵਾਲਾ ਕਿਉਂ?
ਇਹਦਾ ਥੀਮ ਦੇ ਅਕੋਰਡਿੰਗ ਹੈ। ਤਾਂ ਫਿਰ ਉਸ ਤੋਂ ਬਾਅਦ ਆ ਜਾਓ ਗੁਜਰਾਤ।
ਹੂੰ
ਇਹ ਗੁਜਰਾਤ ਹੈ। ਗੁਜਰਾਤ ਨੇ ਥੀਮ ਹੀ ਇਸ ਵਾਰ ਵੂਮਨ ਇੰਪਾਵਰਮੈਂਟ ਚੂਜ਼ ਕੀਤਾ।
ਜੀ।
ਸੋ ਉਸ ਦੇ ਵਿੱਚ ਵੀ ਦੇਖੋ ਕਿ ਪਹਿਲਾਂ ਲੇਡੀਜ਼ ਦਿਖਾਈਆਂ ਹੋਈਆਂ ਨੇ, ਫਿਰ ਜਿਹੜਾ ਇੱਕ ਕੁੜੀ ਜਿਹੜੀ ਹੈ ਉਹ ਬਣੀ ਹੋਈ ਹੈ ਪਾਇਲਟ, ਫਿਰ ਉੱਥੇ ਇੱਕ ਜਿਹੜੀ ਡਰੋਨ ਸਕੀਮ ਸ਼ੁਰੂ ਕੀਤੀ ਹੈ ਕਿ ਜਿਹੜਾ ਹੁਣ ਲੇਡੀਜ਼ ਨੂੰ ਡਰੋਨ ਹਾਂ ਸਿਖਾਏ ਜਾਂਦੇ ਨੇ।
ਹੂੰ ਜੀ। ਡਰੋਨ ਦੀ ਸਿਖਲਾਈ।
ਆਹ ਡਰੋਨ ਉੱਡ ਰਿਹਾ, ਆਹ ਬੀਬੀ ਖੜ ਕੇ ਉਡਾ ਰਹੀ ਹੈ।
ਹੂੰ
ਉਸ ਤੋਂ ਇਲਾਵਾ ਜਿਹੜੇ ਹੋਰ ਸੈਂਟਰ ਵਗੈਰਾ ਬੀਬੀਆਂ ਨੇ ਖੋਲ੍ਹੇ ਨੇ। ਸੋ ਆਹ ਤਸਵੀਰ ਹੈ, ਇਹ ਦੋ ਡਿਜ਼ਾਈਨਾਂ 'ਚ ਕੋਈ ਇੱਕ ਡਿਜ਼ਾਈਨ ਸਿਲੈਕਟ ਹੋਇਆ ਹੋਵੇਗਾ ਤੇ ਗੁਜਰਾਤ ਦਾ ਹੈ।
ਹੂੰ ਜੀ। ਫਿਰ ਇਹਦੇ 'ਚ
ਇਹਦੇ ਵਿੱਚ ਵੀ ਵੂਮਨ ਇੰਪਾਵਰਮੈਂਟ ਹੈ। ਸੋ ਸਾਡੀ ਜਿਹੜੀ ਪਹਿਲੀ ਲੇਡੀ ਵਾਰੀਅਰ ਹੈ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਮਾਈ ਭਾਗੋ, ਉਹਨਾਂ ਦੀ ਝਾਕੀ ਦੇ ਵਿੱਚ ਕੀ ਤਕਲੀਫ ਸੀ ਭਾਈ।
ਹੂੰ ਬਿਲਕੁਲ
ਫਿਰ ਆ ਆਜੋ, ਇਹ ਹੈ ਹਰਿਆਣੇ ਦੀ ਬੀਬੀ ਨੇ ਪਹਿਰਾਵਾ ਦੇਸੀ ਪਾਇਆ ਹੋਇਆ, ਜਿਵੇਂ ਦੀ ਉੱਥੇ ਦੀਆਂ ਹਰਿਆਣੇ ਦੀਆਂ ਬੀਬੀਆਂ ਪਾਉਂਦੀਆਂ ਨੇ, ਸ਼ਰਟ ਨੀਚੇ ਘੱਗਰਾ, ਫਿਰ ਸਿਰ ਤੇ ਚੁੰਨੀ ਤੇ ਨਾਲੇ ਉੱਪਰ ਡਿਗਰੀ ਦੀ ਚੁੰਨੀ ਲਈ ਹੋਈ ਹੈ, ਡਿਗਰੀ ਵਾਲੀ ਟੋਪੀ ਲਈ ਹੋਈ ਹੈ ਤੇ ਨਾਲੇ ਅੱਗੇ ਲੈਪਟਾਪ ਰੱਖਿਆ ਹੋਇਆ ਤੇ ਟਰੈਕਟਰ ਦੇ ਉੱਤੇ ਬੈਠੀ ਹੋਈ ਆ, ਸਲੈਂਸਰ ਹੈ।
ਜੀ। ਹੂੰ ਹਾਂ, ਡਿਗਰੀ ਵਾਲੀ ਟੋਪੀ ਹੈ, ਠੀਕ ਹੈ ਜੀ। ਤੇ ਜੀ ਟਰੈਕਟਰ ਦੇ ਉੱਤੇ, ਹਾਂ।
ਉਸ ਤੋਂ ਬਾਅਦ ਫਿਰ ਬੀਬੀਆਂ ਜਿਹੜੀਆਂ ਅਪਾਹਜ ਨੇ ਉਹਨਾਂ ਦੇ ਲਈ ਸਕੀਮਾਂ ਦੀ ਸ਼ੁਰੂਆਤ। ਫਿਰ ਆਪ ਜਿਹੜੀਆਂ ਬੱਚੀਆਂ ਪੜ੍ਹ ਕੇ ਕਿਸਾਨਾਂ ਦੀਆਂ ਵੱਡੇ ਅਫਸਰ ਲੱਗਦੇ ਨੇ।
ਹੂੰ
ਸ਼ਾਇਦ ਕੇਂਦਰ ਵਾਲੀ ਟੀਮ ਇਹ ਭੁੱਲ ਗਈ ਕਿ ਇਸ ਵਾਰ ਸਭ ਤੋਂ ਜ਼ਿਆਦਾ ਬੇਟੀਆਂ ਪੰਜਾਬ ਨੇ ਦਿੱਤੀਆਂ ਜੱਜ ਬਣ ਬਣਾ ਕੇ।
ਜੀ ਬਣੀ ਹੈ, ਹਾਂ ਜੀ
ਹਾਂ, ਸੋ ਉਸ ਤੋਂ ਬਾਅਦ ਫਿਰ ਨੀਚੇ ਵੀ ਤੁਸੀਂ ਇਹ ਦੇਖੋ ਕਿ ਨਾਲ ਕੁੜੀ ਨੇ ਲੈਪਟਾਪ ਫੜਿਆ ਹੋਇਆ, ਨਾਲੇ ਘੱਗਰਾ, ਉਹੀ ਦੇਸੀ ਪਹਿਰਾਵਾ ਤੇ ਸਿਰ ਤੇ ਫਿਰ ਡਿਗਰੀ ਵਾਲੀ ਟੋਪੀ।
ਬਿਲਕੁਲ, ਟੋਪੀ, ਹਾਂ ਡਿਗਰੀ ਵਾਲੀ।
ਤੇ ਫਿਰ ਉਸ ਤੋਂ ਬਾਅਦ ਆ ਦੇਖੋ ਜਿੰਨੀਆਂ ਕੁੜੀਆਂ ਨੱਚ ਰਹੀਆਂ ਨੇ ਉਹਦੇ ਵਿੱਚੋਂ ਵੀ ਅੱਧੀਆਂ ਦੇ ਸਿਰ ਦੇ ਉੱਤੇ ਡਿਗਰੀ ਵਾਲੀ ਟੋਪੀ ਹੈ।
ਹੂੰ
ਇੱਥੇ ਵੀ ਕਿਸਾਨ ਬੜਾ ਖੁਸ਼ ਹੈ ਕਿ ਉਹਦੀ ਧੀ ਜਿਹੜੀ ਅਫਸਰ ਬਣ ਗਈ ਹੈ, ਡਾਕਟਰੀ ਦੇ ਵਿੱਚ ਅੱਗੇ ਨੇ, ਹੋਰ ਕਈ ਜਿਹੜੇ ਫੀਲਡ ਨੇ ਉਹਨਾਂ ਦੇ ਵਿੱਚ ਅੱਗੇ ਨੇ। ਸੋ ਸਾਡੀ ਮਾਈ ਭਾਗੋ ਅਕੈਡਮੀ ਦੇ ਬੱਚੇ ਜਿਹੜੇ ਕਮਾਂਡੋ ਦੀ ਟ੍ਰੇਨਿੰਗ ਲੈਂਦੀਆਂ ਨੇ ਵੀ ਬੱਚੀਆਂ, ਤੇ ਉਹ ਕੀ ਅੱਗੇ ਜਾ ਕੇ ਸਮਾਜ ਦੇ ਵਿੱਚ ਹਿੱਸਾ ਨਹੀਂ ਪਾਉਂਦੀਆਂ?
ਹਾਂ, ਬੀਬੀਆਂ ਲੈ ਰਹੀਆਂ ਨੇ ਉੱਥੇ ਜੀ, ਬਿਲਕੁਲ।
ਚਲੋ ਉਸ ਤੋਂ ਅੱਗੇ ਆ ਜਾਂਦੇ ਹਾਂ। ਇਹ ਝਾਕੀ ਆ ਮਹਾਰਾਸ਼ਟਰ ਦੀ।
ਹੂੰ
ਨਾਲ ਨਾਲ ਇਹ ਵੀ ਗੌਰ ਕਰਿਓ ਕਿ ਇਹਨਾਂ ਸੂਬਿਆਂ ਦੇ ਵਿੱਚ ਸਰਕਾਰ ਕਿਹਦੀ ਹੈ।
ਸਰਕਾਰ ਕਿਹਦੀ ਹੈ? ਡਬਲ ਇੰਜਨ ਹੈ ਜ਼ਿਆਦਾਤਰ।
ਸੋ ਇਹ ਆ ਗਈ ਮਹਾਰਾਸ਼ਟਰ ਦੀ ਝਾਕੀ।
ਹੂੰ
ਇਸ ਦੇ ਵਿੱਚ ਕੀ ਦਿਖਾਇਆ ਗਿਆ ਕਿ ਜਿਹੜਾ ਮਰਾਠਿਆਂ ਦਾ ਕਲਚਰ ਹੈ, ਹਾਥੀ ਦੇ ਉੱਤੇ ਜਦੋਂ ਜੰਗਾਂ ਲੜਨ ਜਾਂਦੇ ਸੀਗੇ ਜਾਂ ਫਿਰ ਹੋਰ ਆ ਤਪੱਸਿਆ ਕਰ ਰਹੇ ਨੇ, ਸ਼ਿਲਾ ਨਿਵਾਹ ਉਹ ਹੋ ਰਿਹਾ, ਕੀ ਕਹਿੰਦੇ ਹੁੰਦੇ ਉਹਨੂੰ ਜਦੋਂ ਗੱਦੀ ਦਿੱਤੀ ਜਾਂਦੀ ਹੈ, ਰਾਜ ਗੱਦੀ ਦੇ ਰਾਜ ਭਾਗ ਦਾ ਦੌੜ ਭਾਰ ਸੰਭਾਲੀ ਜਾ ਰਹੀ ਹੈ।
ਜੀ। ਹੂੰ ਉਹ ਰਾਜ ਭਾਗ ਦਾ ਉਹ ਕਰਦੇ, ਹਾਂ ਜੀ ਜੀ।
ਉਸ ਤੋਂ ਬਾਅਦ ਆ ਦਰਬਾਰ ਲੱਗਾ ਹੋਇਆ, ਐਂਟਰੀ ਗੇਟ ਹੈ ਮਹਿਲ ਦਾ, ਆ ਮਹਿਲ ਹੈ, ਆ ਪਿੱਛੇ ਸਾਰਾ ਕਲਚਰਲ ਉਹਨਾਂ ਦਾ ਦਿਖਾਇਆ ਗਿਆ।
ਹੂੰ
ਸੋ ਜੇ ਆਪਾਂ ਆਈਏ ਵਾਰੀਅਰਸ ਦੇ ਉੱਤੇ ਜਾਂ ਫਿਰ ਆਪਾਂ ਕਹਿ ਦਈਏ ਸ਼ਹੀਦਾਂ ਦੇ ਉੱਤੇ, ਤਾਂ ਫਿਰ ਮੈਨੂੰ ਇਹ ਦੱਸੋ ਕਿ ਫਿਰ ਇਸ ਝਾਕੀ ਦੇ ਵਿੱਚ ਤੇ ਇਸ ਝਾਕੀ ਦੇ ਵਿੱਚ ਕਿੰਨਾ ਕੁ ਅੰਤਰ ਹੈ?
ਜੀ। ਹੂੰ
ਜੇਕਰ ਇਹਨਾਂ ਨੇ ਦੇਸ਼ ਦੀ ਆਜ਼ਾਦੀ 'ਚ ਯੋਗਦਾਨ ਦਿੱਤਾ ਤਾਂ ਇਹਨਾਂ ਨੇ ਨਹੀਂ ਦਿੱਤਾ।
ਤਾਂ ਇਹਨਾਂ ਨੇ ਨਹੀਂ ਦਿੱਤਾ, ਹਾਂ।
ਸ਼ਾਇਦ ਭੁੱਲ ਗਏ ਨੇ ਕਿ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਹੋਣ ਵਾਲੇ ਸ਼ਹੀਦ ਨੇ।
ਹੂੰ ਤੇ ਇਹਨਾਂ ਕਰਕੇ ਉਸ ਤੋਂ ਬਾਅਦ ਦੇ ਵਿੱਚ
ਊਧਮ ਸਿੰਘ ਹੋਰਾਂ ਨੂੰ ਅਸੀਂ ਉਹ ਮੰਨਦੇ ਹਾਂ ਕਿ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ।
ਬ ਬਦਲਾ ਲਿਆ, ਹਾਂ, ਕਤਲੇਆਮ ਦਾ
ਲਾਲਾ ਲਾਜਪਤ ਰਾਏ ਦੀ ਆਪਣੀ ਆਜ਼ਾਦੀ ਦੇ ਵਿੱਚ ਜਗ੍ਹਾ ਭੂਮਿਕਾ ਹੈ ਤੇ ਜਗ੍ਹਾ ਹੈ ਪੂਰੇ ਲੋਕਾਂ ਦੇ ਦਿਲਾਂ ਦੇ ਵਿੱਚ।
ਭੂਮਿਕਾ ਸੀ ਉਹਨਾਂ ਦੀ ਜੀ।
ਤੋਂ ਫਿਰ ਇਹ ਦੋਨਾਂ ਦੇ ਵਿੱਚ ਡਿਫਰੈਂਸ ਕੀ ਹੈ?
ਹੂੰ, ਨਹੀਂ, ਇਹ 'ਚ ਮੈਨੂੰ ਵੀ ਉਹੀ ਚੀਜ਼ ਨਹੀਂ ਸਮਝ ਆ ਰਹੀ ਵੀ ਜਦੋਂ ਉਹ ਚੀਜ਼ ਥੀਮ ਦੇ ਅਕੋਰਡਿੰਗ ਹੈ ਤੇ ਫਿਰ ਇਹ ਥੀਮ ਤੋਂ ਬਾਹਰ ਕਿਵੇਂ ਹੋ ਸਕਦਾ?
ਹੂੰ ਜੇਕਰ ਤੁਹਾਨੂੰ ਚਲੋ ਅਸੀਂ ਆ ਹਰਿਆਣੇ ਵਾਲੀ ਐਗਜ਼ਾਮਪਲ ਲੈ ਲੈਂਦੇ ਹਾਂ।
ਹੂੰ
ਹਰਿਆਣੇ ਦੇ ਵਿੱਚ ਜੇ ਆਪਾਂ ਵੂਮਨ ਇੰਪਾਵਰਮੈਂਟ ਦਿਖਾਇਆ ਕਿ ਬੱਚੀਆਂ ਪੜ੍ਹ ਲਿਖ ਗਈਆਂ ਨੇ ਜਾਂ ਹੋਰ ਕਈ ਪਾਸੇ ਨਿਕਲ ਗਈਆਂ ਅੱਗੇ।
ਹੂੰ
ਸੋ ਹੁਣ ਆਹ ਸਾਡੀ ਜਿਹੜੀ ਪੰਜਾਬ ਦੀ ਥੀਮ ਹੈ, ਆ ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਣ ਜਿਹੜੀ ਆ ਬੀਬੀ ਮਾਈ ਭਾਗੋ ਵਾਲੀ ਹੈ।
ਹੂੰ ਹੂੰ ਮਾਈ ਭਾਗੋ ਵਾਲਾ ਉਹ ਜਿਹੜੀ ਤਸਵੀਰ ਹੈ।
ਸੋ ਇਸ ਦੇ ਵਿੱਚ ਵੀ ਜਿਹੜੀਆਂ ਬੱਚੀਆਂ ਨੇ ਉਹ ਵੀ ਤਾਂ ਪੜ੍ਹੀਆਂ ਲਿਖੀਆਂ ਨੇ, ਪਲੱਸ ਫਿਜ਼ੀਕਲ ਫਿਟ ਨੇ, ਪਲੱਸ ਡਿਫੈਂਸ 'ਚ ਵੀ ਜਾ ਸਕਦੀਆਂ ਨੇ, ਅੱਗੇ ਜਾ ਕੇ ਭਾਰਤ ਦੇ ਸੈਨਾ ਦੇ ਵਿੱਚ ਵੀ ਜਾਣਗੀਆਂ, ਆਪਣੀ ਆਰਮੀ ਦੇ ਵਿੱਚ ਵੀ ਸੇਵਾ ਦੇ ਸਕਦੀਆਂ ਨੇ।
ਹੂੰ ਬਿਲਕੁਲ। ਹੂੰ ਹੂੰ ਹਾਂ ਕੋ ਹਾਂ, ਸੇਵਾ ਦੇ ਸਕਦੀਆਂ ਉੱਥੇ, ਹਾਂ।
ਕਿਆ ਜਿਹੜੀਆਂ ਬੱਚੀਆਂ ਗਈਆਂ ਨੇ ਸਾਰੀਆਂ ਤਾਂ ਨਹੀਂ ਜਾਣਗੀਆਂ ਡਿਫੈਂਸ 'ਚ, ਕਈ ਪੜ੍ਹ ਲਿਖ ਕੇ ਅੱਗੇ ਵੀ ਜਾਣਗੀਆਂ।
ਹੂੰ ਬਿਲਕੁਲ।
ਤੇ ਇਹ ਇਹਦੇ ਵਿੱਚ ਕੀ ਦਿੱਕਤ ਹੈ? ਤੇ ਆਹ ਵਾਲੇ ਦੇ ਵਿੱਚ ਕੀ ਐਡਾ ਦਾ ਖਾਸ ਹੈ ਕਿ ਜਿਹੜਾ ਇਹ ਸਿਲੈਕਟ ਹੋ ਗਈ ਤੇ ਸਾਡੀ ਮਾਈ ਭਾਗੋ ਰਹਿ ਗਈ?
ਹੂੰ
ਤੇ ਕਲਚਰ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਕਲਚਰ ਦੇ ਵਿੱਚ ਫਿਰ ਜੇ ਆਪਾਂ ਆ ਜਾਂਦੇ ਹਾਂ ਕਿ ਗੁਜਰਾਤ ਦੇ ਉੱਤੇ ਕਿ ਨੱਚਦਿਆਂ ਦੇ ਕਲਚਰ ਹੈ, ਕਲਚਰ ਤਾਂ ਸਾਡਾ ਇਹ ਵੀ ਹੈ, ਫੁਲਕਾਰੀ ਸਾਡਾ ਕਲਚਰ ਹੈ, ਔਰ ਗਿੱਧਾ ਸਾਡਾ ਕਲਚਰ ਹੈ, ਪੰਗਤ ਸਾਡਾ ਕਲਚਰ ਹੈ, ਭੰਗੜਾ ਸਾਡਾ ਕਲਚਰ ਹੈ, ਲੱਸੀ ਰਿੜਕਣਾ ਸਾਡਾ ਕਲਚਰ ਹੈ, ਪੀਂਘਾਂ ਸਾਡਾ ਕਲਚਰ ਨੇ, ਤੀਆਂ ਪੰਜਾਬ 'ਚ ਮਨਾਈਆਂ ਜਾਂਦੀਆਂ ਨੇ।
ਹੂੰ ਇਹ ਵੀ ਕਲਚਰ ਹੈ, ਹਾਂ। ਭੰਗੜਾ, ਹਾਂ, ਭੰਗੜਾ। ਹੂੰ ਬਿਲਕੁਲ।
ਸੋ ਇਸ ਦੇ ਵਿੱਚ ਕੀ ਦਿੱਕਤ ਹੈ? ਤੇ ਹੁਣ ਜਿਹੜੀ ਇੱਕ ਆਖਰੀ ਝਾਕੀ ਹੈ ਉਹਦੇ ਤੇ ਵੀ ਆ ਜਾਂਦੇ ਹਾਂ।
ਹੂੰ
ਇਹ ਹੈ ਜੀ ਯੋਗੀ ਆਦਿੱਤਿਆਨਾਥ ਦੇ ਰਾਜ ਵਾਲੀ
ਅੱਛਾ ਜੀ। ਹਾਂ।
ਯੂਪੀ ਦੀ ਝਾਕੀ।
ਹੂੰ
ਇਸ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇੱਧਰਲੇ ਪਾਸੇ ਰਾਮ ਮੰਦਿਰ ਜਿਹੜਾ ਬਣਨ ਜਾ ਰਿਹਾ, ਸਾਡੇ ਕੋਲ ਵੀ ਦਰਬਾਰ ਸਾਹਿਬ ਹੈ, ਤੁਸੀਂ ਹੁਕਮ ਤਾਂ ਕਰਦੇ, ਪੰਜਾਬ ਸਰਕਾਰ ਕਿਆ ਪਤਾ ਉਹ ਵੀ ਬਣਾ ਕੇ ਦੇ ਦਿੰਦੀ।
ਜੀ ਬਿਲਕੁਲ ਬਿਲਕੁਲ। ਹੂੰ ਜੀ।
ਜੇ ਪੰਜਾਬ ਸਰਕਾਰ ਨਹੀਂ ਬਣਾ ਕੇ ਦੇ ਦਿੰਦੀ, ਅਜਿਹੀ ਸੇਵਾ ਤੁਸੀਂ ਪੰਜਾਬ ਦੇ ਲੋਕਾਂ ਦੀ ਲਾ ਦਿੰਦੇ, ਉਹੀ ਬਣਾ ਕੇ ਦੇ ਜਾਂਦੇ ਤੇ ਇੱਦਾਂ ਦੇ ਮਾਡਲ ਬਣਾਉਂਦੇ ਕਿ ਤੁਹਾਡੀ ਪੂਰੀ ਪਰੇਡ ਹੀ ਹੋ ਜਾਂਦੀ ਉਹਦੇ ਵਿੱਚ।
ਹੂੰ ਬਿਲਕੁਲ, ਉਹ ਬਣਾ ਕੇ ਦੇ ਜੀ, ਉਹੀ ਤੇ ਗੱਲ ਹੈ।
ਉਸ ਤੋਂ ਬਾਅਦ ਆ ਜਾਓ ਫਿਰ ਆ ਬੰਦੇ ਭਾਰਤ ਟ੍ਰੇਨ, ਏਅਰਪੋਰਟ।
ਹੂੰ
ਸੋ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੇ ਵੀ ਆਪਣਾ ਕਲਚਰ ਹੀ ਦਿਖਾਇਆ, ਜੋ ਮਸ਼ਹੂਰ ਚੀਜ਼ਾਂ ਨੇ ਪੰਜਾਬ 'ਚ ਬਥੇਰੀਆਂ ਨੇ, ਜਲਿਆਂਵਾਲਾ ਬਾਗ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਦਰਬਾਰ ਸਾਹਿਬ ਹੈ।
ਹੂੰ ਜੀ।
ਤੇ ਫਿਰ ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ, ਰਿਜੈਕਸ਼ਨ ਦਾ ਕਾਰਨ ਕੀ ਹੈ?
ਹੂੰ ਹੂੰ
ਸੋ ਇਹ ਸਮਝਣਾ ਜ਼ਰੂਰੀ ਹੈ ਕਿ ਰਿਜੈਕਸ਼ਨ ਦਾ ਕਾਰਨ ਕੀ ਹੈ।
ਜੀ। ਹੂੰ
ਮੇਰੇ ਖਿਆਲ ਨਾਲ ਇੱਕ ਆਹ ਕਿਹੜੀ ਆ ਯੂਪੀ ਵਾਲੀ, ਉਸ ਤੋਂ ਬਾਅਦ ਆ ਜਾਓ ਆ ਗੁਜਰਾਤ ਦੀ ਆ ਗਈ, ਫਿਰ ਆਹ ਆ ਗਈ ਜੀ ਹਰਿਆਣੇ ਵਾਲੀ।
ਹੂੰ
ਸੋ ਜਦੋਂ ਅਜਿਹੀਆਂ ਚੀਜ਼ਾਂ ਹੋਣਗੀਆਂ ਤਾਂ ਲੋਕ ਸਵਾਲ ਤਾਂ ਪੁੱਛਣਗੇ ਹੀ। ਤੇ ਉਸ ਤੋਂ ਬਾਅਦ ਆ ਮਹਾਰਾਸ਼ਟਰ ਦਾ ਜਿਹੜਾ ਜਿਹੜਾ ਮਹਾਰਾਸ਼ਟਰ ਦਾ ਕਲਚਰਲ ਹੈ, ਜਿਹੜੇ ਉਹਨਾਂ ਦੇ ਰਾਜੇ ਨੇ ਮਰਾਠਾ ਵਾਲਾ, ਤੇ ਆ ਫਿਰ ਅੱਗੇ ਆ ਜਾਓ ਜੰਮੂ ਕਸ਼ਮੀਰ।
ਬਿਲਕੁਲ, ਵਿਤਕਰਾ ਤੇ ਸ਼ਰੇਆਮ ਦਿਖਾਈ ਦੇ ਰਿਹਾ ਜੇ ਆਪਾਂ ਗੌਰ ਮਾਰੀਏ। ਹਾਂ ਜੀ। ਹਾਂ
ਸੋ ਇਹਨਾਂ ਦੇ ਵਿੱਚ ਫਰਕ ਕੀ ਹੈ ਇਹਦਾ?
ਕਿ ਆਹ ਜਿਹੜੀਆਂ ਸਾਡੀਆਂ
ਫਰਕ ਇਹੀ ਹੈ ਕਿ ਪੰਜਾਬ ਦੀਆਂ ਨਹੀਂ ਹੈਗੀਆਂ ਝਾਕੀਆਂ, ਸਿਰਫ ਫਰਕ ਤੇ ਇਹੀ ਲੱਗ ਰਿਹਾ ਫਿਲਹਾਲ ਦੇ ਲਈ।
ਤੇ ਆਹ ਜਿਹੜੀਆਂ ਸਾਡੀਆਂ ਤਿੰਨ ਝਾਕੀਆਂ ਸੀਗੀਆਂ, ਇਹਦੇ ਵਿੱਚ ਕੀ ਆ ਚੀਜ਼ਾਂ ਕਲੀਅਰ ਨਹੀਂ ਸੀ ਹੋ ਰਹੀਆਂ?
ਹਾਂ ਜੀ। ਹੂੰ
ਜੋ ਚੀਜ਼ਾਂ ਉਹਨਾਂ ਨੇ ਕਲੀਅਰ ਕੀਤੀਆਂ, ਕੀ ਉਹ ਸਾਡੀਆਂ ਝਾਕੀਆਂ 'ਚ ਕਲੀਅਰ ਨਹੀਂ ਸੀ ਹੋ ਰਹੀ?
ਜੀ।
ਸੋ ਵੱਡਾ ਸਵਾਲ ਇਹ ਹੈ, ਆ ਜਿਹੜਾ ਜਵਾਬ ਆਇਆ, ਜਵਾਬ ਅੱਧਾ ਅਧੂਰਾ ਹੈ ਕਿ ਜਿਹੜੀਆਂ ਝਾਕੀਆਂ ਦੀ ਗੱਲ ਵੀ ਕਰਦੇ ਹੋ ਕਿ ਇੰਨੀਆਂ ਸਟੇਟਸ ਨੇ, ਇੰਨੀਆਂ ਅਸੀਂ ਨਹੀਂ ਕਵਰ ਕਰ ਪਾ ਰਹੇ ਜਾਂ ਹੋਰ ਵੀ ਹੈ, ਕਵਰ ਤਾਂ ਸਾਡੀ ਪਹਿਲਾਂ ਵੀ ਨਹੀਂ ਹੋਈ।
ਹੂੰ ਬਿਲਕੁਲ ਜੀ। ਹੂੰ ਜੀ। ਹੂੰ
ਫਿਰ ਨਾਲ ਤੁਸੀਂ ਇਹ ਕਹਿ ਕੇ ਨਹੀਂ ਸਾਰ ਸਕਦੇ, ਉਸ ਦੇ ਵਿੱਚ ਇੱਕ ਬਹੁਤ ਬੜੀ ਗੱਲ ਲਿਖੀ ਗਈ ਹੈ ਕਿ ਅੱਠ ਸਾਲਾਂ 'ਚ ਤੁਹਾਡੀ ਝਾਕੀ ਛੇ ਵਾਰ ਦਿਖਾਤੀ ਹੈ।
ਜੀ। ਅੱਛਾ।
ਤੇ ਇਹ ਵੀ ਤਾਂ ਦੱਸੋ, ਲਾ ਲਾਸਟ ਚਾਰ ਸਾਲ ਜਿਹੜੀ ਆ ਬਾਹਰ ਵੀ ਤਾਂ ਰਹੀ ਸੀ, ਤੇਰਾਂ ਚੌਦਾਂ ਵਾਲੀ, ਜਦੋਂ ਫਿਰ ਲਗਾਤਾਰ ਚਾਰ ਸਾਲ ਤੱਕ ਬਾਹਰ ਰਹੀ ਸੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਜਾ ਕੇ ਉੱਥੇ ਜ਼ਬਰਦਸਤੀ ਜਿਹੜੀ ਐਂਟਰ ਕਰਵਾਉਣੀ ਪਈ ਸੀਗੀ।
ਹਾਂ ਬਿਲਕੁਲ, ਲਗਾਤਾਰ ਚਾਰ ਸਾਲ ਤੱਕ ਬਾਹਰ ਰੱਖੇ। ਹਾਂ। ਹੂੰ ਜੀ।
ਸੋ ਫਿਰ ਜਦੋਂ ਇਸ ਤਰੀਕੇ ਦਾ ਤੁਸੀਂ ਬਿਆਨ ਵੀ ਦਓਗੇ ਤੇ ਇਸ ਤਰੀਕੇ ਦੀਆਂ ਜਿਹੜੀਆਂ ਤਸਵੀਰਾਂ ਵੀ ਨੇ ਉਹ ਵੀ ਸਾਹਮਣੇ ਆਣਗੀਆਂ, ਫਿਰ ਪੰਜਾਬ ਦੇ ਲੋਕ ਤਾਂ ਇਹਨੂੰ ਵਿਤਕਰਾ ਹੀ ਕਹਿਣਗੇ, ਚਾਹੇ ਸੁਨੀਲ ਜਾਖੜ ਹੋਣ, ਚਾਹੇ ਫਿਰ ਮਨਜਿੰਦਰ ਸਿੰਘ ਸਿਰਸਾ ਹੋਣ, ਜਾਂ ਫਿਰ ਚਾਹੇ ਆ ਦੋ ਪੇਜਾਂ ਵਾਲੀ ਲੈਟਰ ਹੋਵੇ, ਵਿਤਕਰਾ ਤਾਂ ਵਿਤਕਰਾ ਹੀ ਹੈ
ਬਿਲਕੁਲ। ਹੂੰ ਸਿਰਸਾ ਹੁਣ। ਜੀ ਬਿਲਕੁਲ ਬਿਲਕੁਲ।
ਜੀ।
ਤੇ ਇਸ ਤੋਂ ਅਗਲਾ ਵਿਵੇਕ ਜੀ, ਹੁਣ ਇਹ ਤੇ ਚਲੋ ਰਹੀ ਗੱਲ ਉਹਨਾਂ ਝਾਕੀਆਂ ਦੇ, ਤੁਸੀਂ ਬੜੇ ਚੰਗੇ ਤਰੀਕੇ ਦੇ ਨਾਲ ਉਹ ਚੀਜ਼ ਸਮਝਾਈ, ਉਹ ਕੰਪੈਰੀਜ਼ਨ ਕਰਕੇ ਦਿਖਾਇਆ ਜਿਹੜਾ ਬੇਹੱਦ ਜ਼ਰੂਰੀ ਸੀ ਤੇ ਇਹ ਦਿਖਾਇਆ ਵੀ ਜਾਣਾ ਚਾਹੀਦਾ ਸੀ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸਲ ਦੇ ਵਿੱਚ ਵਿਤਕਰਾ ਕਿਸ ਹੱਦ ਤੱਕ ਕੀਤਾ ਜਾ ਰਿਹਾ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਜੀ ਤੁਹਾਡੀਆਂ ਜਿਹੜੀਆਂ ਝਾਕੀਆਂ ਦੇ ਡਿਜ਼ਾਈਨ ਨੇ ਉਹ ਥੀਮ ਦੇ ਨਾਲ ਮੈਚ ਨਹੀਂ ਕਰਦੇ, ਸੰਬੰਧਿਤ ਨਹੀਂ ਨੇ, ਤਿੰਨ ਪੜਾਅ ਅਸੀਂ ਪਾਰ ਕਰਵਾਤੇ, ਚੌਥੇ ਦੇ ਵਿੱਚ ਦੇਖਿਆ ਤੇ ਉਹ ਥੀਮ ਦੇ ਨਾਲ ਮੈਚ ਨਹੀਂ ਕਰੇ, ਤੇ ਫਿਰ ਦੂਜੇ ਪਾਸੇ ਦੂਜੀਆਂ ਸਟੇਟਾਂ ਦੀਆਂ ਝਾਕੀਆਂ ਦੀਆਂ ਫੋਟੋਆਂ ਜਦੋਂ ਜੀ।
ਇੰਦਰ, ਅਸੀਂ ਇੱਕ ਪੱਖ ਬੋਲੀਏ, ਪਰ ਦੂਸਰਾ ਸਵਾਲ ਇਹ ਵੀ ਹੈ ਕਿ ਜੇ ਤਿੰਨ ਵਾਰ ਪਾਸ ਹੋ ਗਈ ਸੀ, ਜੇ ਚੌਥੀ ਵਾਰ ਰਿਜੈਕਸ਼ਨ ਦੇ ਕੰਢੇ ਸੀ, ਤਾਂ ਇਹ ਤਾਂ ਹੈ ਨਹੀਂਗਾ ਕਿ ਤਿੰਨ ਪੜਾਅ ਪਾਸ ਕਰਕੇ ਫਿਰ ਚੌਥੀ ਵਾਰ ਤੁਹਾਨੂੰ ਸਿੱਧਾ ਹੀ ਮਨਾ ਕਰ ਦਿੱਤਾ ਹੋਊਗਾ।
ਹੂੰ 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 ਹੂੰ
ਕੋਈ ਨਾ ਕੋਈ ਕਮੀ ਪੇਸ਼ੀ ਲੱਭ ਕੇ, ਕੋਈ ਨਾ ਕੋਈ ਚੀਜ਼ ਲੱਭ ਕੇ ਉਹਨਾਂ ਨੇ, ਹਾਂ ਅਮੈਂਡਮੈਂਟ ਵੀ ਹੋ ਸਕਦੀ ਹੈ, ਦਿੱਤਾ ਜਾ ਸਕਦਾ ਸੀ ਪੰਜਾਬ ਦੇ ਅਫਸਰਾਂ ਨੂੰ।
ਬਿਲਕੁਲ, ਉਹ ਚ ਅਮੈਂਡਮੈਂਟ ਵੀ ਹੋ ਸਕਦੀ ਸੀ ਜੇ ਕੋਈ ਮਾੜੀ ਮੋਟੀ ਗਲਤੀ ਹੁੰਦੀ। ਹੂੰ
ਕੀ ਕਿਆ ਇਹ ਵੀ ਸਵਾਲ ਹੈ ਕਿ ਕਿਆ ਉਹਨਾਂ ਨੇ ਅਮੈਂਡਮੈਂਟ ਕਰਨ ਲਈ ਕਿਹਾ ਤੇ ਪੰਜਾਬ ਦੇ ਅਫਸਰ ਸੁੱਤੇ ਪਏ ਸੀ, ਜਾਂ ਫਿਰ ਪੰਜਾਬ ਦੇ ਜਿਹੜੇ ਆਗੂ ਅੱਜ ਜੋ ਬੋਲ ਰਹੇ ਨੇ, ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ, ਕੀ ਉਹ ਸੁੱਤੇ ਪਏ ਸੀ?
ਹੂੰ ਜੀ। ਹੂੰ
ਜੇਕਰ ਕੋਈ ਜਵਾਬ ਨਹੀਂ ਆਇਆ ਤਾਂ ਉਹ ਚੀਜ਼ ਮੈਂਸ਼ਨ ਵੀ ਕਰੇ ਨਾ ਪੰਜਾਬ ਸਰਕਾਰ।
ਜੀ
ਸੋ ਇਹ ਦੋਨੋਂ ਪੱਖ ਦੇਖਣੇ ਚਾਹੀਦੇ ਨੇ।
ਬਿਲਕੁਲ ਜੀ। ਇਹ ਤੋਂ ਇਹ ਤੋਂ ਚਲੋ ਇਹ ਤੇ ਰਿਹਾ ਉਹ ਜਵਾਬ। ਹੁਣ ਇਹ ਜਵਾਬ ਨੇ ਵਿਵੇਕ ਜੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ ਸਾਹਿਬ, ਕਹਿੰਦੇ ਜੀ ਉਹਨਾਂ ਨੂੰ ਵੀ ਫਸਾਤਾ ਤੇ ਨਾਲ ਦੀ ਨਾਲ ਸਿਰਸਾ ਸਾਹਿਬ ਨੂੰ ਵੀ ਇਹਦੇ ਵਿੱਚ ਹੁਣ ਕਿਤੇ ਨਾ ਕਿਤੇ ਜਿਹੜੇ ਮੁਸ਼ਕਲਾਂ ਵਧੀਆਂ ਹੋਈਆਂ ਉਹਨਾਂ ਦੀਆਂ ਵੀ ਦਿਖਾਈ ਦੇ ਰਹੀਆਂ ਨੇ।
ਹੂੰ ਹੂੰ
ਇਹਦੇ 'ਚ ਕਿੰਨਾ ਕੁ ਉਹ ਲੱਗਦਾ, ਇਹਦਾ ਵੀ ਕੰਪੈਰੀਜ਼ਨ ਕਰਕੇ ਦੱਸੋ
ਇੰਦਰ, ਪਹਿਲਾਂ ਦੋ ਜਿਹੜੀਆਂ ਪੁਆਇੰਟ ਚੱਕੇ ਗਏ ਸੀ ਮੁੱਖ ਮੰਤਰੀ ਸਾਹਿਬ ਵੱਲੋਂ, ਉਹਨਾਂ ਨੇ ਕਿਹਾ ਸੀਗਾ ਕਿ ਦੋ ਹਜ਼ਾਰ ਤੇਈ 'ਚ ਵੀ ਸਾਡੀ ਝਾਕੀ ਨਹੀਂ ਲੈ ਕੇ ਗਏ ਸੀ, ਪਰ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਸੀ ਕਿ ਦੋ ਹਜ਼ਾਰ ਤੇਈ ਦੀ ਝਾਕੀ ਦੀ ਜਿਹੜੀ ਗੱਲਬਾਤ ਹੈ ਉਹ ਪੁਰਾਣੀ ਸਰਕਾਰ ਕਰਕੇ ਗਈ ਸੀ।
ਜੀ। ਹੂੰ
ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣ ਗਈ ਸੀ, ਫਿਰ ਪਤਾ ਨਹੀਂ ਤੇਈ ਦੀ ਝਾਕੀ ਦੇ ਲਈ ਕਿਹੜੀ ਸਰਕਾਰ ਨੇ ਜਾ ਕੇ ਗੱਲ ਕੀਤੀ, ਕਿਉਂਕਿ ਜਿਹੜੇ ਆਫਰ ਊਫਰ ਆਉਣੇ ਸ਼ੁਰੂ ਹੁੰਦੇ ਨੇ ਜੂਨ ਜੁਲਾਈ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਲੈਟਰਾਂ ਆਉਣੀਆਂ।
ਜੀ।
ਸੋ ਇਹਦਾ ਮਾਰਚ ਦੇ ਵਿੱਚ ਸੱਤਾ ਤੇ ਕਾਬਜ਼ ਹੋ ਗਏ ਸੀਗੇ।
ਹੂੰ ਬਿਲਕੁਲ।
ਸੋਲਾਂ ਮਾਰਚ ਨੂੰ ਬੜੇ ਗੱਜ ਵੱਜ ਕੇ ਮਤਲਬ ਚਾਲੀ ਪੰਜਾਹ ਖੇਤ ਸਾਫ਼ ਸਾਫ਼ ਚੱਟ ਕਰਾ ਕੇ ਸਹੁੰ ਚੱਕੀ ਸੀ ਖਟਕੜ ਕਲਾਂ ਜਾ ਕੇ, ਵੱਡਾ ਪ੍ਰੋਗਰਾਮ ਕਰਾਇਆ ਸੀ।
ਹੂੰ ਵੱਡਾ ਪ੍ਰੋਗਰਾਮ ਕੀਤਾ ਗਿਆ ਸੀ
ਸੋ ਇਸ ਦੇ ਵਿੱਚ ਜਿਹੜਾ ਉਹਨਾਂ ਨੇ ਇੱਕ ਜਵਾਬ ਵੀ ਦਿੱਤਾ ਦੋ ਹਜ਼ਾਰ ਤੇਈ ਦਾ।
ਜੀ।
ਕਿ ਤੁਹਾਡੇ ਵੱਲੋਂ ਸਾਨੂੰ ਕੋਈ ਜਵਾਬ ਹੀ ਨਹੀਂ ਆਇਆ ਸੀ, ਇਸ ਕਰਕੇ ਬਾਹਰ ਸੀਗੀ ਝਾਕੀ।
ਹੂੰ
ਤੇ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਇੱਕ ਸਵਾਲ ਕੀਤਾ ਸੀਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ। ਉਹਨਾਂ ਨੇ ਕਿਹਾ ਕਿ ਜਿਹੜੇ ਤੁਸੀਂ ਡਿਜ਼ਾਈਨ ਬਣਾ ਕੇ ਭੇਜੇ ਸੀ, ਇਹ ਬਸ ਪਹਿਲਾਂ ਡਿਜ਼ਾਈਨ ਭੇਜੇ ਗਏ ਸੀਗੇ, ਇਸ ਨੂੰ ਜਿਹੜਾ ਰੰਗ ਰੂਪ ਕਰਕੇ ਭੇਜਿਆ ਗਿਆ।
ਜੀ ਹੂੰ ਤੇ ਸਰਕਾਰ ਤੇ ਇਹ ਤੇ ਨਾਲ ਹੁਣ ਰੱਖਿਆ ਮੰਤਰਾਲੇ ਦਾ ਜਵਾਬ ਜਿਹੜਾ ਆਇਆ ਵਿਵੇਕ ਜੀ, ਉਹਦੇ 'ਚ ਇਹ ਵੀ ਕਿਹਾ ਗਿਆ ਨਾ ਕਿ ਪਿਛਲੀ ਵਾਰ ਤੇ ਤੁਸੀਂ ਭੇਜੇ ਹੀ ਨਹੀਂ ਸੀ ਡਿਜ਼ਾਈਨ।
ਹਾਂ,
ਫਿਰ ਇੱਥੇ ਸਿਰਸਾ ਸਾਹਿਬ ਕਹਿ ਰਹੇ ਨੇ ਕਿ ਪਿਛਲੀ ਵਾਰ ਵਾਲੇ ਤੁਹਾਡੇ ਡਿਜ਼ਾਈਨਾਂ ਨੂੰ ਪੇਂਟ ਕਰਤਾ।
ਪਿਛਲੇ ਵਾਲੇ ਡਿਜ਼ਾਈਨ, ਹਾਂ ਡਿਜ਼ਾਈਨ ਵਾਲੇ ਪੇਂਟ ਕਰਤੇ। ਸੋ ਪਹਿਲੀ ਗੱਲ ਦੇ ਵਿੱਚ ਹੀ ਜਿਹੜਾ ਸਿਰਸਾ ਸਾਹਿਬ ਫਸ ਗਏ।
ਹੂੰ
ਤੇ ਆ ਜਿਹੜੇ ਅੱਠ ਪੁਆਇੰਟ ਵਾਲਾ ਲੈਟਰ ਆਇਆ, ਆ ਅੱਠ ਪੁਆਇੰਟਸ ਨੇ ਜਿਹੜੇ, ਮਤਲਬ ਉਹਨੂੰ ਕੋਟ ਕੀਤਾ ਇਹਨਾਂ ਨੇ।
ਬਿਲਕੁਲ। ਹੂੰ ਹੂੰ
ਟੋਟਲ ਜੇ ਆਪਾਂ ਗਿਣੀਏ ਤਾਂ ਅੱਠ ਪੁਆਇੰਟ ਨੇ, ਪਰ ਚਾਰ ਇੱਕ ਪਹਿਲਾ ਚਾਰ ਚਾਰ ਇੱਕ ਚਾਰ ਦੋ ਨੇ, ਹਾਂ ਉਹਦੇ ਤਿੰਨ ਹਿੱਸੇ ਕੀਤੇ ਨੇ।
ਹਾਂ, ਚੌਥੇ ਉਹਦੇ ਤਿੰਨ ਸਬ ਕੈਟਾਗਰੀਜ਼ ਨੇ। ਹੂੰ
ਸੋ ਇਸ ਦੇ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਕੀਤਾ ਗਿਆ ਕਿ ਸੀਐਮ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਦੀ ਫੋਟੋ ਲੱਗੀ ਸੀ।
ਕੋਈ ਫੋਟੋ ਲੱਗੀ ਹੋਈ ਜੀ।
ਸੋ ਹੁਣ ਸੁਨੀਲ ਜਾਖੜ ਹੋਰੀ ਜਿੱਦਾਂ ਹੁਣ ਆਮ ਆਦਮੀ ਪਾਰਟੀ ਵਾਲੇ ਇਲਜ਼ਾਮ ਹੀ ਲਗਾ ਰਹੇ ਨੇ ਕਿ WhatsApp university ਦੇ ਜਿਹੜੇ ਉਹ ਪੜ੍ਹ ਰਹੇ ਨੇ।
ਉਹਨਾਂ ਨੇ ਹੂੰ ਹੂੰ ਜੀ
ਸੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸੁਨੀਲ ਜਾਖੜ ਸਾਹਿਬ ਨੇ ਜਿਹੜਾ ਆ ਬਿਆਨ ਨਹੀਂ ਦਿੱਤਾ, ਸੁਨੀਲ ਜਾਖੜ ਉਹਨਾਂ ਨੇ ਦਿੱਲੀ ਤੋਂ ਆਈ ਸਕ੍ਰਿਪਟ ਪੜ੍ਹੀ ਹੈ,
ਜੀ ਸਕ੍ਰਿਪਟ ਪੜ੍ਹੀ ਹੈ, ਪਰ ਮੁਸ਼ਕਲਾਂ ਹੁਣ ਇਹਨਾਂ ਦੀਆਂ ਆਪਦੀਆਂ ਵਧ ਗਈਆਂ ਨਾ।
ਆਪ ਦੀਆਂ ਵੱਧ ਗਈਆਂ ਕਿਉਂਕਿ ਹਾਂ
ਤੇ ਉਹ ਤੇ ਬਾਅਦ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਤਾਂ ਆਪਣੇ ਬਿਆਨ ਤੇ ਅਡਿੱਗ ਖੜਾ, ਮੈਂ ਤੇ ਹਾਂ
ਅੜਿੰਗ ਖੜਾ ਜੀ। ਸੋ ਹੁਣ ਸੁਨੀਲ ਜਾਖੜ ਹੋਰੀ ਇਹਦਾ ਜਵਾਬ ਦੇ ਸਕਦੇ ਨੇ ਕਿ ਕਿਹੜਾ ਉਹ ਬਿਆਨ ਹੈ ਜਿੱਥੇ ਅੜਿੰਗ ਖੜੇ ਨੇ, ਜਾਂ ਫਿਰ ਕਿਹੜੀਆਂ ਤਸਵੀਰਾਂ ਸੀਗੀਆਂ ਕਿ ਹੁਣ ਸੁਨੀਲ ਜਾਖੜ ਹੋਰੀ ਵੀ ਜਨਤਕ ਕਰਨਗੇ, ਜਾਂ ਫਿਰ ਹੁਣ ਕੋਈ ਨਵਾਂ ਮੁੱਦਾ ਭਾਜਪਾ ਲੱਭ ਕੇ ਪੰਜਾਬ ਦੇ ਵਿੱਚ ਉਧਰ ਨੂੰ ਧਿਆਨ ਖਸਕਾਏਗੀ ਤੇ ਇਹ ਵਾਲੇ ਨੂੰ ਹੁਣ ਬੰਦ ਕਰੇਗੀ।
ਹੂੰ ਹੂੰ ਜੀ
ਬੇਸ਼ੱਕ ਅੱਜ ਜਵਾਬ ਆਇਆ, ਮੁੱਖ ਮੰਤਰੀ ਸਾਹਿਬ ਨੇ ਫਿਰ ਤੋਂ ਟਵੀਟ ਕਰਕੇ ਜਿਹੜਾ ਇਹ ਸਾਰਾ ਫਿਰ ਤੋਂ ਛੇੜ ਲਿਆ, ਪਰ ਇੰਦਰ ਹੁਣ ਇਸ ਚੀਜ਼ ਦਾ ਕੋਈ ਫਾਇਦਾ ਨਹੀਂ।
ਹੂੰ
ਜਿਹੜੇ ਆ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਤੇ, ਇਹਨਾਂ ਚੋਂ ਇੱਕ ਇੱਕ ਸਿਲੈਕਟ ਹੋ ਗਏ ਨੇ ਤੇ ਅਗਲੇ ਆਪਣੀਆਂ ਝਾਕੀਆਂ ਦੀ ਤਿਆਰੀ ਕਰਨ ਲੱਗ ਗਏ ਨੇ।
ਹੂੰ ਜੀ
ਤੇ ਹੁਣ ਪੰਜਾਬ ਸਰਕਾਰ ਜਿੰਨਾ ਮਰਜ਼ੀ ਹੱਥ ਪੈਰ ਮਾਰ ਲੇ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਉਹ ਨਵਾਂ ਇਹ ਰਾਹ ਬਣਿਆ ਜਿੱਥੇ ਸਾਰੀਆਂ ਝਾਕੀਆਂ ਕੱਢਣੀਆਂ, ਉੱਥੇ ਪੰਜਾਬ ਦੀ ਝਾਕੀ ਤਾਂ ਦਿਖਣ ਵਾਲੀ ਨਹੀਂ ਹੈਗੀ।
ਇਹ ਕਹਿੰਦਾ ਜੀ ਹੂੰ
ਸੋ ਉਹਨਾਂ ਨੇ ਜਿਹੜਾ ਹੁਣ ਮੁੱਖ ਮੰਤਰੀ ਸਾਹਿਬ ਹੋਰਾਂ ਨੂੰ ਇਹ ਚਾਹੀਦਾ ਕਿ ਜਿਹੜੀ ਹੁਣ ਦੋ ਹਜ਼ਾਰ ਪੱਚੀ ਦੀ ਤਿਆਰੀ ਆ ਉਹ ਖਿੱਚਣੀਆਂ ਸ਼ੁਰੂ ਕਰਨ, ਤਾਂ ਕਿ ਪੱਚੀ ਦੇ ਵਿੱਚ ਅਜਿਹੀ ਕੋਈ ਕਮੀ ਪੇਸ਼ੀ ਨਾ ਰਹੇ, ਕਿਉਂਕਿ ਸਰਕਾਰ ਤਾਂ ਹੁਣ ਇਹਨਾਂ ਦੀ ਹੀ ਹੈ ਅਗਲੇ ਪੰਜ ਤਿੰਨ ਸਾਲ ਵੀ ਅੱਗੇ।
ਜੀ ਹੂੰ
ਸੋ ਹੁਣ ਅਜਿਹੀ ਕੋਈ ਕਮੀ ਪੇਸ਼ੀ ਨਾ ਰਹੇ ਕਿ ਜਿਹੜਾ ਫਿਰ ਤੋਂ ਸਾਨੂੰ ਸਵਾਲ ਚੁੱਕਣ ਦਾ ਮੌਕਾ ਮਿਲੇ ਤੇ ਅਗਲਿਆਂ ਨੂੰ ਮਜ਼ਾਕ ਕਰਨ ਦਾ ਮੌਕਾ ਮਿਲੇ, ਕਿਉਂਕਿ ਆਹ ਦੋ ਪੇਜਾਂ ਦਾ ਮਜ਼ਾਕ ਹੀ ਆਇਆ।
ਬਿਲਕੁਲ ਜੀ ਬਿਲਕੁਲ। ਹੂੰ ਇੱਕ ਹਿਸਾਬ ਦੇ ਨਾਲ ਮਜ਼ਾਕ ਹੀ ਆਇਆ, ਪਰ ਇਸ ਮਜ਼ਾਕ ਦੇ ਵਿੱਚ ਆਪਣੇ ਹੀ ਫਸਦੇ ਦਿਖਾਈ ਦੇ ਰਿਹਾ। ਤੇ ਹੁਣ ਵੇਖਣਾ ਹੋਏਗਾ ਕਿ ਕੀ ਹੁਣ ਵੀ ਸੁਨੀਲ ਜਾਖੜ ਆਪਣੇ ਬਿਆਨ ਦੇ ਉੱਤੇ ਉਸੇ ਤਰੀਕੇ ਦੇ ਨਾਲ ਡਟੇ ਖੜੇ ਨੇ ਜਾਂ ਫਿਰ ਹੁਣ ਮਾੜਾ ਮੋਟਾ ਪਾਸਾ ਵਰਤ ਲੈਣਗੇ। ਤੇ ਦੂਜੇ ਪਾਸੇ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਚੈਲੰਜ ਦਿੱਤਾ ਗਿਆ ਸੀ ਕਿ ਜਾਖੜ ਸਾਹਿਬ, ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਸਬੂਤ ਲਿਆ ਕੇ ਦਿਖਾ ਦਿਓ ਕਿ ਸਾਡੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਮੈਂ ਰਾਜਨੀਤੀ ਛੱਡ ਦੂੰ, ਤੇ ਨਹੀਂ ਫਿਰ ਤੁਸੀਂ ਕਦੇ ਪੰਜਾਬ ਨਾ ਵੜਿਓ।
ਹੂੰ
ਹੁਣ ਇਹ ਦੇਖਣਾ ਹੋਏਗਾ ਕਿ ਜਾਖੜ ਸਾਹਿਬ ਇਹ ਗੱਲ ਮੰਨਦੇ ਆ ਜਾਂ ਫਿਰ ਆਪਣੇ ਵਾਲੇ ਪਾਸੇ ਕੋਈ ਨਾ ਕੋਈ ਸਬੂਤ ਮਾੜਾ ਮੋਟਾ ਕੱਢ ਕੇ ਦਿਖਾ ਦਿੰਦੇ ਆ।
ਹੂੰ ਜਾਖੜ ਸਾਹਿਬ ਹੁਣ ਪੰਜਾਬ ਤੋਂ ਬਾਹਰ ਜਾਂਦੇ ਨੇ ਜਾਂ ਸੀਐਮ ਮਾਨ ਕੁਰਸੀ ਛੱਡਦੇ ਨੇ?
ਜੀ ਬਿਲਕੁਲ, ਵੱਡਾ ਸਵਾਲ ਬਣਿਆ ਹੋਇਆ ਤੇ ਇੱਕ ਤਰੀਕੇ ਦੇ ਨਾਲ ਕਹਿ ਦਈਏ ਕਿ ਵੀਹ ਸੌ ਤੇਈ ਦਾ ਇਹ ਸਭ ਤੋਂ ਵੱਡਾ ਚੈਲੰਜ ਹੈ ਫਿਲਹਾਲ ਦੇ ਲਈ ਦਾ।
ਹਾਂ
ਤੇ ਹੁਣ ਵਿਵੇਕ ਜੀ, ਅਗਲੀ ਗੱਲ ਕਰਦੇ ਆ ਕਾਂਗਰਸ ਦੀ। ਕਹਿੰਦੇ ਕਾਂਗਰਸ ਦਾ ਕੋਈ ਲੀਡਰ ਹੈ ਜਿਨ੍ਹਾਂ ਪਾਰਟੀ ਦੇ ਨਾਲ ਹੀ ਗਦਾਰੀ ਕਰ ਗਿਆ, ਕੀ ਹੈ ਪੂਰਾ ਮਾਜਰਾ, ਮਾੜਾ ਜਿਹਾ ਇਹ ਦੱਸੋ।
ਇੰਦਰ, ਕਾਂਗਰਸ ਨੂੰ ਕਿਹੜੇ ਪਾਸਿਓਂ ਫੜਾਂ ਮੈਨੂੰ ਸਮਝ ਨਹੀਂ ਆ ਰਿਹਾ,
ਜੀ, ਕੀ ਗੱਲ ਹੋਈ?
ਕਿਉਂਕਿ ਇੱਕ ਪਾਸੇ ਧੜੇਬਾਜ਼ੀਆਂ, ਦੂਸਰੇ ਪਾਸੇ ਕੋਈ ਇੱਧਰ ਨੂੰ ਤੁਰਿਆ, ਕੋਈ ਉੱਧਰ ਨੂੰ ਤੁਰਿਆ।
ਹੂੰ ਹਾਂ ਹੂੰ
ਪੰਜਾਬ ਦੇ ਵਿੱਚ ਰਵਨੀਤ ਬਿੱਟੂ, ਨਵਜੋਤ ਸਿੰਘ ਸਿੱਧੂ ਹੋਰਾਂ ਵਾਲੇ ਪਾਸੇ ਨੂੰ ਚੱਲ ਜਾਓ, ਉਹ ਕਹਿੰਦੇ ਜੀ ਗੱਠਜੋੜ ਕਰ ਲਓ।
ਹੂੰ ਹੂੰ
ਫਿਰ ਇੱਧਰ ਰਾਜਾ ਵੜਿੰਗ, ਪ੍ਰਤਾਪ ਬਾਜਵੇ ਹੋਰੇ ਵੱਲ ਆ ਜਾਓ, ਇਹ ਕਹਿੰਦੇ ਜੀ ਨਹੀਂ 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 ਗੱਠਜੋੜ ਕੀਤਾ ਤਾਂ ਅਸੀਂ ਮੂੰਹ ਦਿਖਾਉਣ ਲਾਇਕ ਨਹੀਂ ਰਹਾਂਗੇ, ਪੰਜਾਬ ਦੇ ਵਿੱਚ ਕਾਂਗਰਸ ਖਤਮ ਹੀ ਹੋ ਜਾਏਗੀ, ਕੀ ਕਰੀਏ ਕੀ ਨਾ ਕਰੀਏ।
ਹੂੰ ਜੀ
ਉੱਧਰ ਜਿਹੜੇ ਨਵੇਂ ਨਵੇਂ ਇੰਚਾਰਜ ਬਣੇ ਨੇ, ਉਹ ਪਹਿਲਾਂ ਇੱਧਰ ਫੋਨ ਲਾਉਂਦੇ ਨੇ, ਫਿਰ ਉਹ ਲਾਉਂਦੇ ਨੇ ਰਾਹੁਲ ਗਾਂਧੀ ਹੋਰਾਂ ਨੂੰ, ਅਰੇ ਪੰਜਾਬ ਕਾਂਗਰਸ ਕੀ ਲੀਡਰਸ਼ਿਪ ਇਹ ਬੋਲ ਰਹੀ ਹੈ।
ਹੂੰ ਜੀ
ਫਿਰ ਰਾਹੁਲ ਗਾਂਧੀ ਹੋਰੀ ਤੇ ਮੱਲਿਕਾਰਜੁਨ ਖੜਗੇ ਹੋਰੀ ਇਹ ਕਹਿੰਦੇ ਨੇ ਉਨਕੋ ਇਸ ਬਾਤ ਪੇ ਮਨਾਓ, ਉਹ ਫਿਰ ਇੱਧਰ ਨੂੰ ਫੋਨ ਲਾ ਕੇ ਤਰਲੇ ਕੱਢਦੇ ਨੇ।
ਜੀ ਜੀ
ਸੋ ਉਹ ਤਾਂ ਹੁਣ ਬਣ ਗਏ ਨੇ ਪੋਸਟਮੈਨ, ਇੱਧਰਲੀ ਗੱਲ ਉੱਧਰ ਤੇ ਉੱਧਰਲੀ ਗੱਲ ਇੱਧਰ ਪਜਾਣਦੇ।
ਹੂੰ ਜੀ
ਸੋ ਹੁਣ ਜੇਕਰ ਹਾਈ ਕਮਾਨ ਦੀ ਗੱਲ ਕਰੀਏ ਤਾਂ ਹਾਈ ਕਮਾਨ ਅੜਿੰਗ ਹੈ, ਹਾਈ ਕਮਾਨ ਨੇ ਫੈਸਲੇ ਲੈਣੇ ਨੇ, ਵੱਡੇ ਲੈ ਲਏ ਨੇ ਕਿ ਹੁਣ ਭਾਜਪਾ ਤੋਂ ਬਾਅਦ ਜਿੱਥੇ ਜ਼ਿਆਦਾ ਸਰਕਾਰਾਂ ਨੇ ਉਹ ਤਾਂ ਕਾਂਗਰਸ ਹੀ ਹੈ, ਛੇ ਸੱਤ ਸੂਬਿਆਂ ਦੇ ਵਿੱਚ ਚੱਲ ਰਹੀ ਹੈ।
ਹੂੰ ਹੂੰ ਬਿਲਕੁਲ
ਸੋ ਕਹਿ ਰਹੇ ਨੇ ਕਿ ਜਿਹੜੀ ਪਾਰਟੀ ਚਾਹੇ ਜਿੰਨੀ ਜਿੰਨੀ ਕੁ ਵੀ ਬਚੀ ਹੈ, ਪਰ ਵੱਡੀ ਤਾਂ ਸਾਡੀ ਹੈ, ਸੋ ਸਾਨੂੰ ਸੀਟਾਂ ਜ਼ਿਆਦਾ ਮਿਲਣੀਆਂ ਚਾਹੀਦੀਆਂ ਨੇ।
ਹੂੰ ਹੂੰ
ਇੱਧਰੋਂ ਆਪ ਵਾਲੇ ਕੱਢ ਲਏ ਨੇ ਕਿ ਭਾਈ ਇੱਦਾਂ ਕਿੱਦਾਂ ਆ ਜਾਊਗੇ, ਗੁਜਰਾਤ 'ਚ ਵੀ ਸਾਡੇ ਐਮ ਐਲ ਏ ਨੇ, ਗੋਆ 'ਚ ਵੀ ਸਾਡੇ ਐਮ ਐਲ ਏ ਨੇ, ਪੰਜਾਬ 'ਚ ਤਾਂ ਸੱਤਾ ਹੀ ਸਾਡੀ ਹੈ ਤੇ ਦਿੱਲੀ 'ਚ ਵੀ ਸੱਤਾ ਸਾਡੀ ਹੈ।
ਜੀ ਹੂੰ
ਸੋ ਕਿਹੜੇ ਪਾਸੇ ਜਾਣ?
ਜੀ
ਉੱਧਰੋਂ ਨਿਤਿਸ਼ ਕੁਮਾਰ ਹੋਣੀ ਬਿਹਾਰ 'ਚ ਨਹੀਂ ਵੜਨ ਦੇ ਰਹੇ, ਮਮਤਾ ਬੈਨਰਜੀ ਹੋਣੀ ਯੂਪੀ ਉੱਧਰ ਬੰਗਾਲ 'ਚ ਨਹੀਂ ਵੜਨ ਦੇ ਰਹੇ, ਅਖਿਲੇਸ਼ ਯਾਦਵ ਹੋਣੀ ਯੂਪੀ 'ਚ ਨਹੀਂ ਆਉਣ ਦੇਣਗੇ।
ਹੂੰ ਬੰਗਾਲ ਜੀ
ਸੋ ਕਾਂਗਰਸ ਕੁੱਲ ਮਿਲਾ ਕੇ ਘਿਰੀ ਪਈ ਹੈ। ਸੋ ਮੈਂ ਪਹਿਲਾਂ ਵੀ ਇੰਦਰ ਆਪਣੀਆਂ ਇਹੀ ਡਿਸਕਸ਼ਨ ਦੇ ਵਿੱਚ ਕਹਿੰਦਾ ਰਿਹਾ ਪ੍ਰੋਗਰਾਮ ਦੇ ਵਿੱਚ ਕਿ ਗੱਠਜੋੜ ਕਰਨਾ ਕਿ ਨਹੀਂ ਕਰਨਾ, ਇਹ ਮੰਥਨ ਮੀਟਿੰਗ ਕਰਨ ਤੋਂ ਪਹਿਲਾਂ ਪਹਿਲਾਂ ਤੁਸੀਂ ਕੀ ਕਰਨਾ, ਇਹਦੀ ਮੰਥਨ ਮੀਟਿੰਗ ਕਰ ਲਓ, ਆਪਸ 'ਚ ਗੱਠਜੋੜ ਕਰ ਲਓ ਪਹਿਲਾਂ।
ਜੀ ਹੂੰ ਹੂੰ ਬਿਲਕੁਲ ਹੂੰ
ਕਿ ਦੇਖੋ ਕਹਿੰਦੇ ਆ ਨਾ ਕਿ ਏਕੇ 'ਚ ਬਲ ਹੈ, ਪਰ ਇੱਧਰ ਤਾਂ ਏਕਾ ਹੀ ਕੋਈ ਨਹੀਂ।
ਹੂੰ ਬਿਲਕੁਲ।
ਸੋ ਹੁਣ ਆ ਜਾਂਦੇ ਹਾਂ ਉਹੀ ਗੱਲ ਦੇ ਉੱਤੇ ਕਿ ਪੰਜਾਬ ਦੇ ਵਿੱਚ ਇੱਕ ਲੀਡਰ ਹੈ ਜਿਹੜਾ ਪੰਜਾਬ ਕਾਂਗਰਸ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਦਿੱਲੀ ਗਿਆ,
ਹੂੰ ਜੀ
ਸਾਰੀ ਸਮੁੱਚੀ ਲੀਡਰਸ਼ਿਪ ਦੇ ਨਾਲ।
ਹੂੰ
ਸੋ ਪੰਜਾਬ ਦੇ ਵਿੱਚ ਬਾਹਾਂ ਕੱਢ ਕੱਢ ਕੇ ਬਿਆਨ ਬੜੇ ਦਿੱਤੇ ਗਏ ਕਿ ਜੇ ਗੱਠਜੋੜ ਕਰ ਲਿਆ ਲੋਕ ਸਾਨੂੰ ਛਿੱਤਰ ਮਾਰਨਗੇ, ਆਮ ਆਦਮੀ ਪਾਰਟੀ ਤਾਂ ਐ ਆ, ਆਮ ਆਦਮੀ ਪਾਰਟੀ ਤਾਂ ਉਹ ਐ, ਨਹੀਂ ਕਰਾਂਗੇ।
ਜੀ ਹੂੰ
ਉੱਧਰੋਂ ਜੇਕਰ ਆਪਾਂ ਗੱਲ ਕਰ ਲਈਏ ਤਾਂ ਇੱਧਰੋਂ ਰਾਜਾ ਵੜਿੰਗ ਹੁਣੀ ਵੀ ਕਹਿੰਦੇ ਕਿ ਅਸੀਂ ਜਾਵਾਂਗੇ, ਜਾ ਕੇ ਸਮਝਾਵਾਂਗੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣਾਵਾਂਗੇ।
ਹੂੰ ਹੂੰ
ਕਿਹੜੇ ਪਾਸੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੁਣੀ ਸੀ ਜਿਹੜੀ ਹਾਈ ਕਮਾਨ ਨੂੰ ਸੁਣਾਣੀ ਸੀ?
ਜੀ
ਕਿੰਨੇ ਕੁ ਸਰਵੇ ਕੀਤੇ ਪੰਜਾਬ ਕਾਂਗਰਸ ਨੇ, ਕਿੰਨੀਆਂ ਕੁ ਰਿਪੋਰਟਾਂ ਤਿਆਰ ਕਰਵਾਈਆਂ ਕਿ ਲੋ ਇੰਨੇ ਪਰਸੈਂਟ ਲੋਕ ਕਹਿ ਰਹੇ ਨੇ ਕਿ ਨਹੀਂ ਗੱਠਜੋੜ ਨਹੀਂ ਹੋਣਾ ਚਾਹੀਦਾ।
ਹੂੰ
ਸੋ ਉਸ ਤੋਂ ਬਾਅਦ ਜੇਕਰ ਹੁਣ ਆਪਾਂ ਬਿਆਨਬਾਜ਼ੀਆਂ ਤੇ ਆਉਂਦੇ ਹਾਂ ਤਾਂ ਵਿਧਾਨ ਸਭਾ ਦੇ ਅੰਦਰ ਬਿਆਨਬਾਜ਼ੀਆਂ ਕੁਝ ਹੋਰ ਹੁੰਦੀਆਂ ਨੇ, ਬਾਹਰ ਨਿਕਲਦੇ ਬਿਆਨਬਾਜ਼ੀਆਂ ਬਦਲ ਜਾਂਦੀਆਂ ਨੇ।
ਜੀ
ਸੋ ਅਜਿਹਾ ਹੀ ਜਿਹੜਾ ਕੰਮ ਹੈ ਉਹ ਦਿੱਲੀ ਦੇ ਵਿੱਚ ਹੋਇਆ ਕਿ ਦਿੱਲੀ ਹਾਈ ਕਮਾਂਡ ਨੇ ਜਦੋਂ ਮੀਟਿੰਗ ਬੁਲਾਈ ਪੰਜਾਬ ਕਾਂਗਰਸ ਦੇ ਬੰਦਿਆਂ ਦੀ, ਸੋ ਉਸ ਸਮੇਂ ਜਿਹੜੇ ਹਾਂ ਪੱਖ ਦੇ ਨੇ ਉਹ ਤਾਂ ਸ਼ਰੇਆਮ ਹੀ ਹਾਂ ਪੱਖ ਦੇ ਨੇ ਨਾ ਇੰਦਰ।
ਹੂੰ
ਸੋ ਜਿਹੜੇ ਨਾ ਪੱਖ ਦੇ ਸੀਗੇ ਗੱਠਜੋੜ ਦੇ, ਉਹਨਾਂ ਚੋਂ ਇੱਕ ਵਿਧਾਇਕ ਮੁੱਕਰ ਗਿਆ।
ਜੀ ਅੱਛਾ ਜੀ।
ਸੋ ਜਦੋਂ ਸਾਰੀ ਲੀਡਰ ਨਹੀਂ ਜੀ ਨਹੀਂ, ਇਹ ਥੋੜਾ ਜਿਹਾ ਹਜੇ ਮੜਿਆ ਰਹਿਣ ਦੀ ਅੰਦਰ।
ਵਿਧਾਇਕ ਦਾ ਨਾਮ ਦੱਸ ਸਕਦੇ ਕਿ ਜੀ ਕੌਨਫੀਡੈਂਸ਼ੀਅਲ ਹੈ?
ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਤਾ ਲੱਗੇ ਜਾਏਗਾ ਕਿ ਕਾਂਗਰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਗੱਠ ਧੜੇ ਬਣੇ ਹੋਏ ਨੇ, ਸੋ ਇੱਧਰ ਉੱਧਰ ਨੂੰ ਹੋਣਗੇ ਤੇ ਨਾਮ ਲਈ ਦੇਣਗੇ।
ਜੀ ਜੀ। ਹੂੰ।
ਪੰਜਾਬ ਕਾਂਗਰਸ ਵਾਲੇ ਆਪ ਹੀ ਬੜਾ ਸਿੱਧਾ ਨਾਂ ਲੈ ਕੇ ਗੱਲ ਕਰਨ ਦੇ ਵਿੱਚ ਵਿਸ਼ਵਾਸ ਕਰਦੇ ਆ। ਇਸ ਗੱਲ ਦੀ ਸ਼ਾਬਾਸ਼ੀ ਪੰਜਾਬ ਕਾਂਗਰਸ ਨੂੰ ਦੇਣੀ ਚਾਹੀਦੀ ਹੈ ਕਿ ਜਦੋਂ ਸੁਖਪਾਲ ਖਹਿਰਾ ਜਾਂਦੇ ਨੇ ਤਾਂ ਰਾਣਾ ਗੁਰਜੀਤ ਹੋਰਾਂ ਨੂੰ ਟਿੱਪਣੀ ਕਰ ਜਾਂਦੇ ਨੇ, ਰਾਣਾ ਗੁਰਜੀਤ ਹੋਣੀ ਸਿੱਧਾ ਨਾਂ ਲੈ ਕੇ ਗੱਲ ਕਰਦੇ ਨੇ।
ਜੀ ਜੀ। ਹਾਂ ਹਾਂ।
ਫਿਰ ਨਵਜੋਤ ਸਿੰਘ ਸਿੱਧੂ ਹੋਰੀ ਜਦੋਂ ਕਰਦੇ ਨੇ ਤੇ ਫਿਰ ਪ੍ਰਤਾਪ ਬਾਜਵਾ ਹੋਰੀ ਸਿੱਧਾ ਨਾਮ ਲੈ ਦਿੰਦੇ ਨੇ, ਫਿਰ ਨਵਜੋਤ ਸਿੰਘ ਸਿੱਧੂ ਹੋਰੀ ਸਿੱਧਾ ਪ੍ਰਤਾਪ ਬਾਜਵਾ ਨੂੰ ਹੀ ਚੈਲੰਜ ਕਰ ਦਿੰਦੇ ਨੇ।
ਹੂੰ। ਜੀ।
ਸੋ ਹੁਣ ਫਿਰ ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਇੱਕ ਜਿਹੜੀ ਆ ਮੀਟਿੰਗ ਰੱਖੀ ਗਈ ਹੈ ਨਵੇਂ ਸਾਲ ਮੌਕੇ, ਬਠਿੰਡਾ ਦੇ ਵਿੱਚ ਹੀ ਰੱਖੀ ਗਈ ਹੈ।
ਹਾਂ। ਹੂੰ।
ਸੋ ਹੁਣ ਉਹ ਵੀ ਵੱਖ ਹੋ ਕੇ ਇੱਕ ਫਿਰ ਪ੍ਰੋਗਰਾਮ ਜਿਹੜਾ ਉਹਨਾਂ ਦੇ ਲੀਕ ਲਿਆ।
ਅੱਛਾ ਜੀ।
ਚਲੋ ਹੁਣ ਸਾਰੀ ਘਟਨਾਕ੍ਰਮ ਦੇ ਉੱਤੇ ਆਉਂਦੇ ਹਾਂ
ਹਾਂ ਹਾਂ, ਬਿਲਕੁਲ।
ਕਿ ਰਾਹੁਲ ਗਾਂਧੀ ਹੋਰੀ ਤੇ ਮੱਲਿਕਾਰਜੁਨ ਖੜਗੇ ਤੇ ਪੰਜਾਬ ਦੇ ਨਵੇਂ ਬਣੇ ਇੰਚਾਰਜ ਦਵਿੰਦਰ ਯਾਦਵ ਹੋਰੀ ਜਿਹੜਾ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ।
ਜੀ।
ਸੋ ਜਿਹੜੇ ਖੁੱਲ੍ਹ ਕੇ ਹਾਂ ਪੱਖੀ ਹੈ ਗੱਠਜੋੜ ਦੇ, ਸੀਟ ਸ਼ੇਅਰਿੰਗ ਦੇ, ਉਹ ਕਹਿੰਦੇ ਜੀ ਹਾਈ ਕਮਾਂਡ ਜੋ ਫੈਸਲਾ ਕਰ ਲੇਗੀ ਅਸੀਂ ਉਹਦੇ ਨਾਲ ਹੀ ਖੜਾਂਗੇ, ਕਿਉਂਕਿ ਪੰਜਾਬ ਦੇ ਐਮਪੀ ਕਾਂਗਰਸ ਦੇ ਜਿਹੜੇ ਮੌਜੂਦਾ ਐਮਐਲਏ ਨੇ ਉਹ, ਤੇ ਜਿਹੜੇ ਸਾਬਕਾ ਐਮਐਲਏ ਨੇ, ਜਾਂ ਫਿਰ ਜਿਹੜੇ ਫਰੰਟ ਲਾਈਨ ਵਾਲੇ ਚਾਰ ਪੰਜ ਆਪਾਂ ਲੀਡਰ ਗਿਣਦੇ ਹਾਂ।
ਹੂੰ ਹੂੰ ਹੂੰ।
ਸੋ ਫਰੰਟ ਲਾਈਨ ਵਾਲੇ ਜਿਹੜੇ ਚਾਰ ਪੰਜ ਲੀਡਰ ਸੀਗੇ, ਇਹਨਾਂ ਦੇ ਨਾਲ ਜਦੋਂ ਪਹਿਲਾਂ ਤਾਂ ਪੂਰੀ ਮੀਟਿੰਗ ਹੋਈ ਸਾਰਿਆਂ ਦੀ ਸਾਂਝੀ, ਉਸ ਤੋਂ ਬਾਅਦ ਕਈਆਂ ਨੂੰ ਕਮਰੇ 'ਚ ਲਿਜਾ ਕੇ ਪੁੱਛਗਿੱਛ ਕੀਤੀ ਗਈ ਕਿ ਤੁਸੀਂ ਚਲੋ ਉੱਥੇ ਤੁਹਾਨੂੰ ਬੋਲਣਾ ਪੈ ਗਿਆ, ਇੱਧਰੋਂ ਉੱਧਰੋਂ ਪ੍ਰੈਸ਼ਰ ਹੁੰਦਾ, ਸੋ ਤੁਸੀਂ ਹੁਣ ਦੱਸੋ ਤੁਸੀਂ ਫੀਲ ਕੀ ਕਰਦੇ ਹੋ।
ਜੀ। ਅੱਛਾ ਜੀ। ਹੂੰ।
ਸੋ ਜਦੋਂ ਬੰਦ ਕਮਰਾ ਮੀਟਿੰਗ ਹੋਈ, ਜਿਹਦੇ ਵਿੱਚੋਂ ਜਿਹੜੇ ਬਾਕੀ ਵਿਧਾਇਕ ਸੀਗੇ ਉਹ ਤਾਂ ਕਹਿੰਦੇ ਨਹੀਂ ਜੀ ਗੱਠਜੋੜ ਨਹੀਂ ਹੋਣਾ ਚਾਹੀਦਾ, ਸਾਡਾ ਫੈ ਉਹੀ ਸਟੈਂਡ ਹੈ, ਅਸੀਂ ਤੁਹਾਨੂੰ ਇੰਨੀਆਂ ਸੀਟਾਂ ਜਿੱਤ ਕੇ ਦਾਂਗੇ, ਸੋ ਜੇਕਰ ਤੁਸੀਂ ਗੱਠਜੋੜ ਨਹੀਂ ਕਰਦੇ।
ਹੂੰ।
ਤੇ ਉਸ ਤੋਂ ਬਾਅਦ ਫਿਰ ਇੱਕ ਐਮ ਇੱਕ ਜਿਹੜੇ ਕਾਂਗਰਸ ਦੇ ਆਗੂ ਨੇ ਉਹਨਾਂ ਨੇ ਖੁਦ ਹੀ ਮਹਿਸੂਸ ਕੀਤਾ ਤੇ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਹੋਰਾਂ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੇ ਕਹਿ ਦਿੱਤਾ ਕਿ ਜੇ ਪੰਜਾਬ 'ਚ ਕਾਂਗਰਸ ਬਚਾਣੀ ਆ ਤਾਂ ਇੱਕੋ ਇੱਕ ਵਿਕਲਪ ਹੈ, ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰ ਲਓ ਤੇ ਚੋਣਾਂ ਜਿੱਤ ਲਓ।
ਜੀ। ਹੂੰ।
ਤੇ ਨਾਲ ਜਿਹੜਾ ਆਈਡੀਆ ਦੇ ਕੇ ਆਏ ਨੇ ਉਹ ਬਾ ਕਮਾਲ ਆਈਡੀਆ ਹੈ।
ਅੱਛਾ ਜੀ। ਹੂੰ। ਜੀ।
ਕਹਿੰਦੇ ਤੁਸੀਂ ਜਿੰਨਾ ਰੋਕੋਗੇ ਧੜੇਬਾਜ਼ੀਆਂ ਤੋਂ ਤੇ ਧੜੇਬਾਜ਼ੀਆਂ ਨਹੀਂ ਖਤਮ ਹੋਣਗੀਆਂ।
ਹੂੰ ਹੂੰ।
ਸੋ ਤੁਸੀਂ ਆਪਣੇ ਲੀਡਰ ਚੂਜ਼ ਕਰ ਲਓ, ਸੱਤ ਸੀਟਾਂ ਤੇ ਤੁਸੀਂ ਆਪਣੇ ਲੀਡਰ ਲੜਾ ਲਓ, ਸੱਤ ਤੇ ਆਮ ਆਦਮੀ ਵਾਲੇ ਲੜਾ ਲੈਣ। ਇਹਦੇ ਨਾਲ ਕੀ ਹੋਏਗਾ, ਜੇ ਜਿੱਤ ਗਏ ਤਾਂ ਸਿਹਰਾ ਤੁਸੀਂ ਆਪਣੇ ਸਿਰ ਬੰਨ੍ਹ ਲਿਓ ਕਿ ਅਸੀਂ ਕਿਹਾ ਸੀਗਾ ਕਿ ਜੀ ਗੱਠਜੋੜ ਕਰ ਲਓ, ਸੋ ਅਸੀਂ ਫੈਸਲਾ ਲਿਆ ਗੱਠਜੋੜ ਕਰਨ ਦਾ।
ਹਾਂ।
ਤੇ ਜੇ ਹਾਰ ਗਏ ਤਾਂ ਵੀ ਸਿਹਰਾ ਜਿਹੜਾ ਹੈ ਆਪਣੇ ਸਿਰ ਬੰਨ੍ਹ ਲਿਓ ਕਿ ਦੇਖੋ ਜੀ ਤੁਸੀਂ ਸਾਡੀ ਜਿਹੜੀ ਹੈ ਧੜੇਬਾਜ਼ੀ ਹੈ, ਇਸ ਦੇ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਦਾ ਨੁਕਸਾਨ ਹੋਇਆ।
ਹੂੰ ਹੂੰ।
ਸੋ ਕਹਿੰਦੇ ਲੈ ਦੇ ਕੇ ਦੋਨਾਂ ਪਾਸਿਓਂ ਤੁਹਾਡਾ ਹੀ ਫਾਇਦਾ ਹੈ। ਸੋ ਹੁਣ ਤੁਸੀਂ ਇਹ ਦੇਖ ਲਓ, ਪਰ ਉਹੀ ਹੈ ਨਾ ਕਿ ਕਾਂਗਰਸੀਆਂ ਦੇ ਦਿਲ ਦੇ ਵਿੱਚ ਤੇ ਢਿੱਡ ਦੇ ਵਿੱਚ ਗੱਲ ਨਹੀਂ ਪਚਦੀ, ਸੋ ਉਹ ਗੱਲ ਨਿਕਲ ਗਈ।
ਜੀ। ਹਾਂ।
ਤੇ ਇੱਧਰੋਂ ਹੁਣ ਜਿਹੜਾ ਪੰਜਾਬ ਕਾਂਗਰਸ ਦਾ ਉਹ ਆਗੂ ਹੈ ਉਹ ਹੁਣ ਬਾਕੀ ਆਗੂਆਂ ਦੇ ਨਿਸ਼ਾਨੇ ਦੇ ਉੱਤੇ ਆ ਗਿਆ।
ਜੀ। ਹੂੰ।
ਸੋ ਇਸ ਕਰਕੇ ਜਿਹੜਾ ਹੁਣ ਵਿਵਾਦ ਮੁੜ ਤੋਂ ਇੱਕ ਹੋਰ ਨਵਾਂ ਉਹ ਪੰਜਾਬ ਕਾਂਗਰਸ 'ਚ ਬਹੁਤ ਜਲਦ ਸ਼ੁਰੂ ਹੋ ਜਾਏਗਾ।
ਜੀ।
ਤੇ ਉੱਥੇ ਜੇਕਰ ਗੱਲ ਕਰੀਏ ਤਾਂ ਹੁਣ ਪੂਰੇ ਗੱਠਜੋੜ ਨੂੰ ਜੇ ਅੰਦਰ ਆਪਾਂ ਦੇਖੀਏ ਤਾਂ ਪੰਜ ਭਾਰਤ ਦੇ ਵਿੱਚ ਬਹੁਤ ਸਾਰੇ ਰਾਜਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਰਾਜਾਂ ਦੇ ਵਿੱਚ ਹੈ ਤੇ ਇੱਧਰੋਂ ਕਾਂਗਰਸ ਦੀ ਸਰਕਾਰ ਜਿਹੜੀ ਉਹ ਵੱਧ ਪਾਸੇ ਹੈ।
ਜੀ। ਜੀ।
ਸੋ ਹੁਣ ਕਾਂਗਰਸ ਵਾਲਿਆਂ ਦੀ ਜਿਹੜੀ ਦਿਲ ਦੀ ਇੱਛਾ ਉਹ ਇਹ ਹੈ ਕਿ ਸਾਢੇ ਪੰਜ ਸੌ ਦੇ ਕਰੀਬ ਜਿਹੜੀਆਂ ਨੇ ਸੀਟਾਂ ਨੇ ਲੋਕ ਸਭਾ ਦੀਆਂ, ਤੇ ਉਸ ਦੇ ਵਿੱਚੋਂ ਤਿੰਨ ਸੌ ਸੀਟਾਂ ਦੇ ਉੱਤੇ ਕਾਂਗਰਸ ਆਪ ਲੜਨਾ ਚਾਹੁੰਦੀ ਹੈ।
ਹੂੰ
ਪਰ ਇਹ ਸਫ਼ਰ ਇੰਨਾ ਸੌਖਾ ਨਹੀਂ ਹੈ, ਕਿਉਂਕਿ ਜੇਕਰ ਹੁਣ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਤੇਰਾਂ ਸੀਟਾਂ, ਸੋ ਜੇਕਰ ਆਪਾਂ ਚੰਡੀਗੜ੍ਹ ਵੀ ਗਿਣਦੇ ਹਾਂ ਤਾਂ ਚੌਦਾਂ, ਸੋ ਚੌਦਾਂ ਦਾ ਅੱਧ ਸੱਤ, ਤਾਂ ਹੁਣ ਸੱਤ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਕਾਂਗਰਸ ਨੂੰ ਜਿਹੜਾ ਸਿਮਟ ਕੇ ਰਹਿਣਾ ਪੈ ਜਾਏਗਾ।
ਜੀ ਜੀ ਹੂੰ ਜੀ।
ਉਸ ਤੋਂ ਬਾਅਦ ਫਿਰ ਆਪਾਂ ਮਾਇਆਵਤੀ ਵਾਲੇ ਪਾਸੇ, ਮਮਤਾ ਬੈਨਰਜੀ ਵਾਲੇ ਪਾਸੇ ਨੂੰ ਚੱਲ ਜਾਂਦੇ ਹਾਂ, ਤਾਂ ਉੱਥੇ ਵੀ ਜਿਹੜਾ ਲੋਕ ਸਭਾ ਸੀਟਾਂ ਨੇ ਜ਼ਿਆਦਾ, ਪਰ ਉਹ ਵੀ ਜਿਹੜਾ ਰਾਜੀ ਨਹੀਂ ਹੋਣਗੇ ਕਿਉਂਕਿ ਸੱਤਾ ਉਹਨਾਂ ਦੀ ਹੈ।
ਹੂੰ
ਸੋ ਵੱਧ ਸੱਤਾ ਵਾਲੀਆਂ ਸੀਟਾਂ ਉਹ ਵੀ ਮੰਗਣਗੇ ਕਿ ਤੁਹਾਨੂੰ ਅਸੀਂ ਇੰਨੀਆਂ ਸੀਟਾਂ ਜਿੱਤ ਕੇ ਦਾਂਗੇ।
ਹੂੰ
ਸੋ ਉਧਰੋਂ ਕੁੱਲ ਮਿਲਾ ਕੇ ਹੁਣ ਜਿੰਨੇ ਵੀ ਆંકੜੇ ਲੱਗ ਰਹੇ ਨੇ ਜਿੱਥੇ ਕਾਂਗਰਸ ਦੀ ਸਰਕਾਰ ਨਹੀਂ ਹੈ, ਸੋ ਕਾਂਗਰਸ ਦੇ ਹਿੱਸੇ ਦੋ ਸੌ ਵੀਹ ਦੇ ਕਰੀਬ ਸੀਟਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਅੱਸੀ ਸੀਟਾਂ ਦੇ ਲਈ ਜਿਹੜਾ ਗੱਠਜੋੜ ਹੈ, ਤੇ ਗੱਠਜੋੜ ਦੇ ਵਿੱਚ ਹੁਣ ਕਾਂਗਰਸ ਇੱਕ ਵੱਖਰੀ ਰਣਨੀਤੀ ਬਣਾ ਕੇ ਜਿਹੜੀ ਆ ਤੁਰਨ ਲੱਗੀ ਹੈ। ਸੋ ਹੁਣ ਪਰ ਪੰਜਾਬ ਕਾਂਗਰਸ ਦੀ ਜਿਹੜੀ ਤਸਵੀਰ ਹੈ ਉਹ ਵੱਖਰੀ ਹੈ।
ਜੀ
ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਧੜੇਬੰਦੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਧੜੇਬਾਜ਼ੀਆਂ ਚੱਲ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਹੋਰੀ ਫਿਰ ਪ੍ਰੋਗਰਾਮ ਰੱਖ ਗਏ, ਰਾਜਾ ਵੜਿੰਗ ਹੋਣੀ ਆਪਣਾ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਕਿ ਭਾਈ ਦੇਖੋ ਮੈਂ ਮੁਖੀ ਹਾਂ, ਮੇਰੀ ਤਾਂ ਸੁਣ ਲਓ ਭਾਈ। ਇੱਧਰੋਂ ਫੜ ਕੇ ਲੈ ਕੇ ਆਉਂਦੇ ਨੇ, ਉੱਧਰੋਂ ਫੜ ਕੇ ਲੈ ਕੇ ਆਉਂਦੇ ਨੇ।
ਹੂੰ ਬਿਲਕੁਲ
ਜਿਹੜੇ ਦੋ ਚਾਰ ਬਚੇ ਨੇ, ਇੱਕ ਅੱਧਾ ਉਹਨਾਂ ਚੋਂ ਕੱਲ੍ਹ ਚੱਕਿਆ ਗਿਆ। ਸੋ ਬਹੁਤ ਸਾਰੇ ਆ ਰਹੇ ਨੇ। ਤੇ ਉੱਥੇ ਅੰਦਰ ਇੱਕ ਹੋਰ ਗੱਲ ਹੈ, ਪੰਜਾਬ ਕਾਂਗਰਸ ਲਈ ਹੁਣ ਗੱਠਜੋੜ ਕਰਨਾ ਇੱਕ ਮਜਬੂਰੀ ਵੀ ਬਣ ਜਾਏਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਤੋਂ ਬੜੇ ਫੇਮਸ ਹੋ ਰਹੇ ਨੇ ਕਿ ਅੱਜ ਆਗੂ ਅੱਗਾ ਕੱਢਦਾ ਤੇ ਦੂਸਰੇ ਦਿਨ ਵਿਜੀਲੈਂਸ ਪਹੁੰਚੀ ਹੁੰਦੀ ਹੈ।
ਜੀ। ਹੂੰ ਜੀ ਹੂੰ
ਸੋ ਹੁਣ ਕਹਿੰਦੇ ਕਿ ਉੱਧਰੋਂ ਮਾਨ ਸਾਹਿਬ ਹੋਰਾਂ ਨੇ ਵੀ ਜਿਹੜਾ ਆ ਲਿਸਟ ਬਣਾਉਣੀ ਸ਼ੁਰੂ ਕਰਤੀ ਹੈ ਕਿ ਦੱਸੋ ਮੈਨੂੰ ਅਫਸਰਾਂ ਨੂੰ ਬਿਠਾ ਕੇ ਕਿ ਕਿਹੜਾ ਕਿਹੜਾ ਲੀਡਰ ਜਿਹੜਾ ਕਹਿ ਰਿਹਾ ਨਹੀਂ ਗੱਠਜੋੜ ਹੋਣਾ ਚਾਹੀਦਾ।
ਹੂੰ
ਸੋ ਐਂ ਕਰਕੇ ਐ ਸਿੱਧੀ ਇੱਕ ਲਾਈਨ ਖਿੱਚ ਕੇ ਪਹਿਲਾਂ ਇੱਕ ਨੰਬਰ ਆਹ, ਦੋ ਨੰਬਰ ਆਹ, ਤਿੰਨ ਨੰਬਰ ਆਹ, ਚਾਰ ਨੰਬਰ ਆਹ, ਇਹਦੀ ਕਿਹੜੀ ਫਾਈਲ ਆ ਜੀ ਬੱਸਾਂ ਦੀ ਬਾਡੀ ਵਾਲੀ, ਟੇਬਲ ਤੇ ਲੈ ਆਓ ਮੰਗਣ ਆ।
ਅੱਛਾ ਜੀ। ਹਾਂ ਜੀ ਹਾਂ ਜੀ ਹੂੰ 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 ਅੱਛਾ ਜੀ
ਫਲਾਨੇ ਦੀ ਕਿਹੜੀ ਹੈ ਜੀ ਜੇਲਾਂ ਵਾਲੀ, ਉਹ ਵੀ ਲੈ ਆਓ ਮਾੜਾ ਆ। ਸੋ ਉਹ ਵਾਲੀ ਰਵਾਇਤ ਦੇ ਉੱਤੇ ਵੀ ਹੁਣ ਮੁੱਖ ਮੰਤਰੀ ਸਾਹਿਬ ਆ ਗਏ ਨੇ।
ਹਾਂ
ਹਾਲਾਂਕਿ ਇਹ ਅੰਦਰਲੀਆਂ ਖਬਰਾਂ ਨੇ, ਇਹ ਸੱਚ ਹੈ ਕਿ ਝੂਠ ਹੈ ਇਸ ਦਾ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਇਸ ਪੁਸ਼ਟੀ ਨਹੀਂ ਕਰਦੇ, ਪਰ ਖਬਰਾਂ ਇਦਾਂ ਦੀਆਂ ਜ਼ਰੂਰ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਅੰਦਰ ਖਾਤੇ ਜਿਹੜੀ ਤਿਆਰੀ ਹੈ ਉਹ ਇੱਧਰੋਂ ਜੇਕਰ ਆਮ ਆਦਮੀ ਪਾਰਟੀ ਕਾਂਗਰਸ ਨੇ ਕਰ ਲਈ ਹੈ ਕਿ ਅਸੀਂ ਨਹੀਂ ਕਰਾਂਗੇ, ਇੱਕ ਆਗੂ ਜਿਹੜਾ ਉਹ ਵੀ ਦੱਸ ਕੇ ਆ ਚੁੱਕਾ ਹੈ ਕਿ ਭਾਈ ਜੇ ਧੜੇਬੰਦੀ ਖਤਮ ਕਰਨੀ ਹੈ ਪੰਜਾਬ ਦੇ ਵਿੱਚ, ਸੋ ਮਜਬੂਰੀ ਹੋ ਜਾਏਗੀ ਪੰਜਾਬ ਦੇ ਆਗੂਆਂ ਦੀ, ਸੋ ਸਾਨੂੰ ਵੀ ਪਤਾ ਲੱਗ ਜਾਏਗਾ ਸਾਡੇ ਨਾਲ ਦਿਲੋਂ ਕਿਹੜਾ ਤੇ ਨਹੀਂ, ਜਿਹੜਾ ਛੱਡ ਕੇ ਜਾਂਦਾ ਜਾਣ ਦਿਓ।
ਹੂੰ ਜੀ ਪੁਸ਼ਟੀ ਨਹੀਂ ਕਰਦੇ, ਪਰ ਹੂੰ ਜੀ ਹੂੰ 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 ਜੀ
ਸੋ ਇੱਕ ਲਿਸਟ ਹੋਰ ਵੀ ਤਿਆਰ ਹੋਈ ਹੈ ਜਿਸ ਦੇ ਵਿੱਚ ਵੀਹ ਦੇ ਕਰੀਬ ਆਗੂਆਂ ਦੀ ਲਿਸਟ ਵੀ ਬਣ ਗਈ ਹੈ ਕਿ ਦੁਆਰਤੀ ਜਾਂ ਤਾਂ ਭਾਜਪਾ 'ਚ ਛਾਲ ਮਾਰਨਗੇ ਜਾਂ ਫਿਰ ਇਹ ਪਾਰਟੀ ਛੱਡਣਗੇ।
ਹੂੰ
ਸੋ ਕਾਂਗਰਸ ਕੋਲ ਇਹ ਵੀ ਰਿਪੋਰਟਾਂ ਪਹੁੰਚ ਗਈਆਂ ਨੇ।
ਅੱਛਾ
ਹੁਣ ਕਾਂਗਰਸ ਜਿਹੜੀ ਆ ਬਹੁਤ ਦੁਵਿਧਾ ਦੇ ਵਿੱਚ ਫਸੀ ਹੋਈ ਆ, ਖਾਸ ਕਰਕੇ ਪੰਜਾਬ ਨੂੰ ਲੈ ਕੇ ਕਿ ਪੰਜਾਬ 'ਚ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ।
ਜੀ
ਉਧਰ ਅੰਦਰ ਖਾਤੇ ਜਿਹੜਾ ਆ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਜਿਹੜੀਆਂ ਨੇ ਚੂੜੀਆਂ ਕੱਸਣ ਦਾ ਕੰਮ ਸ਼ੁਰੂ ਕਰ ਲਿਆ। ਸੋ ਬਹੁਤ ਜਲਦ ਹੁਣ ਜਿਹੜਾ ਨਵਾਂ ਸਾਲ ਹੈ ਉਹ ਬਹੁਤ ਧਮਾਕੇਦਾਰ ਰਹੇਗਾ ਪੰਜਾਬ ਦੀ ਸਿਆਸਤ ਦੇ ਲਈ, ਖਾਸ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲਈ।
ਹੂੰ ਅੱਛਾ ਜੀ ਜੀ ਜੀ। ਸੋ ਅੱਜ ਇਹਨਾਂ ਮਹੱਤਵਪੂਰਨ ਆਪਾਂ ਕਹਿ ਸਕਦੇ ਹਾਂ ਸੁਰਖੀਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ ਤੇ ਵਿਵੇਕ ਕੁਮਾਰ ਜੀ ਨੇ ਪੂਰੇ ਪੁਖਤਾ ਸਬੂਤਾਂ ਦੇ ਨਾਲ ਸਭ ਕੁਝ ਸਾਹਮਣੇ ਲਿਆ ਕੇ ਰੱਖਣ ਦੀ ਪੁਰਜੋਰ ਕੋਸ਼ਿਸ਼ ਕੀਤੀ ਹੈ। ਸੋ ਸਾਲ ਵੀਹ ਸੌ ਤੇਈ ਹੁਣ ਖਤਮ ਹੋਣ ਜਾ ਰਿਹਾ ਹੈ। ਅੱਜ ਰਾਤ ਨੂੰ ਬਾਰਾਂ ਵਜੇ ਤੱਕ ਦੀ ਇਹਦੀ ਵੈਲਿਡਿਟੀ ਰਹਿ ਗਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਬਾਰਾਂ ਵੱਜ ਕੇ ਇੱਕ ਮਿੰਟ ਤੇ ਆਪਾਂ ਕਹਿ ਸਕਦੇ ਹਾਂ ਕਿ ਸਾਲ ਵੀਹ ਸੌ ਚੌਵੀ ਨੇ ਸਾਡੇ ਦਰਵਾਜ਼ਿਆਂ ਦੇ ਉੱਤੇ ਦਸਤਕ ਦੇ ਦੇਣੀ ਹੈ। ਸੋ ਕੋਸ਼ਿਸ਼ ਕਰਿਓ ਕਿ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਇਸ ਸਾਲ ਵੀਹ ਸੌ ਤੇਈ ਦੇ ਵਿੱਚ ਵਾਪਰੀਆਂ, ਜਿਨ੍ਹਾਂ ਨੂੰ ਆਪਾਂ ਦੁਖਦ ਕਹਿ ਸਕਦੇ ਹਾਂ, ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਇਸੇ ਸਾਲ ਦੇ ਵਿੱਚ ਛੱਡ ਦਿੱਤਾ ਜਾਵੇ ਤੇ ਨਵੇਂ ਸਾਲ ਦੀ ਸ਼ੁਰੂਆਤ ਨਵੇਂ ਇੱਕ ਹਰਸ਼ੋ ਉਲਾਸ ਦੇ ਨਾਲ ਤੇ ਖੁਸ਼ੀ ਦੇ ਨਾਲ ਕੀਤੀ ਜਾਵੇ। ਸਾਡੀ ਸਾਰੀ ਸਮੁੱਚੀ ਟੀਮ ਦੇ ਵੱਲੋਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਕਿਰਪਾ ਕਰੇ ਕਿ ਤੁਹਾਡੇ ਵਿਹੜੇ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਹਾਨੂੰ ਸਿਹਤਯਾਬ ਰੱਖੇ, ਤੁਹਾਡੇ ਕੰਮਾਂ ਕਾਰਾਂ ਨੂੰ ਪ੍ਰਫੁੱਲਿਤ ਕਰੇ ਤੇ ਪ੍ਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਸਿਰ ਦੇ ਉੱਤੇ ਆਪਣਾ ਹੱਥ ਹੈ ਜਿਹੜਾ ਉਹ ਬਣਾਈ ਰੱਖਣ। ਸੋ ਇਸੇ ਤਰੀਕੇ ਦੇ ਨਾਲ ਅਸੀਂ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ।
ਜੀ
ਵਿਵੇਕ ਕੁਮਾਰ ਜੀ ਵੀ ਤੁਹਾਨੂੰ ਇੱਕ ਵਾਰ ਤੋਂ ਜਿਹੜੀਆਂ ਇਹ ਵਧਾਈਆਂ ਨੇ ਉਹ ਦੇਣਾ ਚਾਹੁੰਦੇ ਆ।
ਜੀ ਵਧਾਈਆਂ ਤਾਂ ਦੇਤੀਆਂ ਇੰਦਰ ਤੁਸੀਂ, ਉਹ ਹੀ ਬਹੁਤ ਨੇ ਕਿਉਂਕਿ ਸਮੁੱਚੀ ਟੀਮ ਦੇ ਵੱਲੋਂ ਦੇਤੀਆਂ।
ਜੀ ਹਾਂ
ਮੈਂ ਤਾਂ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਹੁਣ ਪੰਜਾਬ ਦੇ ਵਿੱਚ ਜਿਹੜਾ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਕਿ ਆਉਣ ਵਾਲੇ ਚਾਰ ਪੰਜ ਦਿਨ ਪੰਜਾਬ ਦੇ ਲਈ ਸੁਖਾਵੇਂ ਨਹੀਂ ਹੈ।
ਹੂੰ
ਜਿਹੜਾ ਲੈਵਲ ਹੈ ਟੈਂਪਰੇਚਰ ਦਾ, ਉਹ ਲਗਾਤਾਰ ਪਾਰਾ ਜਿਹੜਾ ਡਿੱਗਦਾ ਜਾ ਰਿਹਾ।
ਜੀ ਹੂੰ
ਸੋ ਹੁਣ ਕਹਿੰਦੇ ਕਿ ਦਿਨੇ ਵੀ ਤੁਹਾਨੂੰ ਜਿਹੜਾ ਆ ਵਿਜ਼ੀਬਿਲਟੀ ਘੱਟ ਰਹੇਗੀ।
ਜੀ
ਸੋ ਹੁਣ ਮੋਟੇ ਕੱਪੜੇ ਪਾ ਕੇ ਰੱਖੋ, ਆ ਦਹੀਂ ਦੂਹੀਂ ਰਾਤ ਨੂੰ ਖਾਣ ਤੋਂ ਪਰਹੇਜ਼ ਕਰੋ, ਨਹੀਂ ਤਾਂ ਮੇਰੇ ਵਾਂਗੂ ਸਾਰਾ ਦਿਨ ਖਾਊਂ ਖਾਊਂ ਕਰਦੇ ਰਹੋਗੇ, ਕਿਉਂਕਿ ਉਹ ਦਹੀਂ ਖਾਧੇ ਦਾ ਨਤੀਜਾ ਹੈ ਕਿ ਖਾ ਖਾ ਖੰਘ ਰਹੇ ਆ ਸਾਰੇ ਪ੍ਰੋਗਰਾਮ ਦੇ ਵਿੱਚ।
ਜੀ
ਸੋ ਮੌਸਮ ਵਿਭਾਗ ਦੀ ਵੀ ਗੱਲ ਕਰਨਾ ਇੱਥੇ ਬਹੁਤ ਜ਼ਰੂਰੀ ਸੀ, ਕਿਉਂਕਿ ਪੰਜਾਬੀਆਂ ਦੀ ਸਿਹਤ ਦੇ ਲਈ, ਦਰਸ਼ਕਾਂ ਦੀ ਸਿਹਤ ਸਾਡੇ ਲਈ ਬਹੁਤ ਇੰਪੋਰਟੈਂਟ ਹੈ।
ਬਿਲਕੁਲ ਜੀ
ਸੋ ਇਸ ਕਰਕੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤਾਂ ਹੈ ਹੀ ਹੈ। ਸੋ ਆਪਣੀ ਸਿਹਤ ਦਾ ਵੀ ਧਿਆਨ ਰੱਖੋ।
ਜੀ
ਅੱਜ ਪੁਲਿਸ ਨਾਕੇ ਵੀ ਬਹੁਤ ਹੋਣਗੇ, ਉਸ ਦਾ ਵੀ ਧਿਆਨ ਰੱਖੋ।
ਬਿਲਕੁਲ
ਸੋ ਜਸ਼ਨ ਮਨਾਓ, ਪਰ ਆਪਣੇ ਜਸ਼ਨ ਨਾਲ ਕਿਸੇ ਨੂੰ ਤਕਲੀਫ ਨਾ ਹੋਵੇ, ਉਸ ਤਰੀਕੇ ਦੇ ਨਾਲ ਜਸ਼ਨ ਮਨਾਓ।
ਜੀ ਹਾਂ ਹੂੰ
ਇੰਨੇ ਕਹਿੰਦੇ ਹੁਣ ਇਜਾਜ਼ਤ ਲੈ ਲੈਂਦੇ ਹਾਂ ਇੰਦਰ।
ਜੀ
ਸੋ
ਜੀ ਬਿਲਕੁਲ, ਸਮਾਂ ਹੋ ਚੁੱਕਿਆ, ਸੋ ਸਮਾਂ ਹੁਣ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਹੁਣ ਮਿਲਾਂਗੇ ਆਪਾਂ ਨਵੇਂ ਸਾਲ, ਭਾਵ ਕਿ ਅਗਲੇ ਸਾਲ।
ਅਗਲੇ ਸਾਲ
ਤੁਸੀਂ ਜੁੜੇ ਸੀ Sky News Punjab ਦੇ ਨਾਲ, ਬਹੁਤ ਬਹੁਤ ਧੰਨਵਾਦ।
ਜੀ। ਸਤਿ ਸ਼੍ਰੀ ਅਕਾਲ।